ਢਾਬੇ ਤਾਂ ਤੁਸੀਂ ਬਥੇਰੇ ਦੇਖੇ ਹੋਣੇ ਨੇ, ਪਰ ਅੱਜ ਜਿਸ ਢਾਬੇ ਤੇ ਅਸੀਂ ਖੜੇ ਆ, ਇਸ ਢਾਬੇ ਦੀ ਖਾਸੀਅਤ ਇਹ ਹੈ, ਇੱਥੇ ਟਰੈਕਟਰ ਨੇ ਜਿਹੜੇ Antique ਪੀਸ ਨੇ ਜਿਹੜੇ ਟਰੈਕਟਰਾਂ ਦੇ ਖੜਾਏ ਹੋਏ ਨੇ। ਬਾਈ ਨੇ ਬਾਈਲਾਸ ਟਰੈਕਟਰ ਖੜਾਇਆ ਹੋਇਆ, ਜਿਹੜਾ ਕਾਫੀ ਫਿਲਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ।
ਰਾਜਸਥਾਨ ਤੋਂ ਲੈ ਕੇ ਆਂਦਾ ਸੀ ਜੀ ਇਹ, ਰਾਜਸਥਾਨ ਤੋਂ ਜੀ। ਇਹਨੂੰ ਵੀ ਸਾਡੇ ਕੋਲ ਮਤਲਬ 10-12 ਸਾਲ ਹੋ ਗਏ ਜੀ।
ਅੱਛਾ,
ਤੇ ਇਹਦੇ ਕਰਕੇ ਮੈਨੂੰ ਆਮਿਰ ਖਾਨ ਨੂੰ ਮਿਲਣ ਦਾ ਮੌਕਾ ਮਿਲਿਆ ਜੀ। ਇਹ ਲਾਲ ਸਿੰਘ ਚੱਡਾ ਫਿਲਮ 'ਚ ਆਇਆ ਹੋਇਆ ਜੀ। ਬਾਕੀ ਦਲਜੀਤ ਦੋਸਾਂਝ ਦੀ ਫਿਲਮ ਚਮਕੀਲਾ, ਉਹਦੇ ਵਿੱਚ ਵੀ ਆਹੀ ਟਰੈਕਟਰ ਆ ਜੀ।
ਹਾਂ,
ਸਾਡੇ ਕੋਲ ਮਤਲਬ DT 14, DT 28, ਬਾਈਲਾਰਸ, T25, ਬਾਕੀ ਹੋਰ ਮੈਸੀ, ਹਿੰਦੁਸਤਾਨ, ਮਤਲਬ 16 17 ਟਰੈਕਟਰ ਸਾਰੇ ਪੁਰਾਣੇ ਨੇ ਜੀ, ਸਾਰੇ ਪੁਰਾਣੇ ਤੋਂ ਪੁਰਾਣੇ।
8 ਫੁੱਟ ਲੰਬਾ ਹੋਊਗਾ, 8-9 ਫੁੱਟ ਹੋਊਗਾ।
ਇਹ 10 ਕੁ ਫੁੱਟ ਲੰਬਾ ਹੈਗਾ ਤੇ 7 ਕੁ ਫੁੱਟ ਚੌੜਾ ਜੀ। ਵੀ ਸ਼ਹਿਰ ਵਾਲਾ
ਯਾਰ ਕਿ ਤਾਂ ਦੋ ਪੈ ਜਾਣਗੇ ਤੇ।
ਸਾਡੇ ਦਾਦਾ ਜੀ ਨੇ ਜੀ ਬਾਹਰ ਉੱਥੋਂ ਆਏ ਸੀ ਜਦੋਂ ਪਾਕਿਸਤਾਨ ਤੋਂ, ਅਸੀਂ ਲੈਲਪੁਰੀਏ ਹਾਂ, ਚੌਥੀ ਚੱਕ ਵਾਲੇ ਪਾਕਿਸਤਾਨੀ, ਤੇ ਉੱਥੋਂ ਆਏ ਸੀ ਉਦੋਂ ਤੋਂ ਉਹ ਟਾਈਮ ਦਾ ਗੱਡਾ ਜੀ ਇਹ।
ਅੱਛਾ, 1947 ਦੇ ਉਹ ਟਾਈਮ ਦਾ ਗੱਡਾ ਇਹ ਦਾਦਾ ਜੀ ਹੁਣੀ ਲੈ ਕੇ ਆਏ।
ਮਤਲਬ ਫਿਰੋਜ਼ਪੁਰ 'ਚ ਪੈਂਦਾ ਪਿੰਡ ਜੀ ਸ਼ਹਿਜ਼ਾਦੀ, ਉੱਥੋਂ ਲੈ ਕੇ ਆਏ, ਚੱਲਦਾ ਜੀ ਇਹ।
ਅੱਛਾ, ਇਹ ਵੀ ਚਾਲੂ ਹਾਲਤ ਦੇ ਵਿੱਚ ਆ।
ਚੱਲਦਾ ਜੀ ਇਹ। ਆਪਣੇ ਕਹਿਣ ਤੋਂ ਆਪ ਜਦੋਂ 1950 ਟਾਈਮ ਕਹਿੰਦੇ ਚੱਕੀਆਂ 'ਚ ਚੱਲੇ, ਚੱਕੀਆਂ ਚਲਾਇਆ ਕਰਦਾ ਸੀ ਇੰਜਣ ਇਹ। ਸਕੂਟਰ, ਮੋਟਰਸਾਈਕਲ, ਜੱਜ Yamaha, Bullet, diesel Bullet, petrol Bullet, Rajdoot, Vespa ਸਭ ਤੋਂ ਪੁਰਾਣਾ ਜੀ।
ਅੱਛਾ
ਅੱਗੇ ਖੜਾ ਲਮਰੇਟਾ ਵੀ ਹੈਗਾ। ਸਾਡੇ ਕੋਲ ਜੀ DT 14 tractor ਹੁੰਦਾ ਸੀ ਪੁਰਾਣਾ, ਤੇ ਉਹ ਮਤਲਬ ਦਾਦਾ ਜੀ ਕੋਲ ਹੁੰਦਾ ਸੀ।
ਅੱਛਾ
ਉਦੋਂ ਸਾਨੂੰ ਐਂ ਲੱਗਦਾ ਸੀ ਵੀ ਯਾਰ ਉਹ ਫਟਫਟ ਕਰਦਾ, ਲੋਕ ਸਾਨੂੰ ਮਜ਼ਾਕ ਕਰਦੇ ਸੀ ਵੀ ਤੁਹਾਡੇ ਕੋਲ ਆਹ ਟਰੈਕਟਰ ਆ। ਪਰ ਮੇਰੇ ਮਨ 'ਚ ਸੀ ਵੀ ਜਦੋਂ ਵਧੀਆ ਲੋਕ ਕੰਮਾਂ ਚੱਲਿਆ ਤਾਂ ਆਪਾਂ ਟਰੈਕਟਰ ਇਕੱਠੇ ਕਰਨੇ ਆ ਪੁਰਾਣੇ ਤੋਂ ਪੁਰਾਣੇ।
ਅੱਛਾ
ਉਸੇ ਟਾਈਮ ਸਾਨੂੰ ਸਾਡਾ ਮਜ਼ਾਕ ਬਣਾਇਆ ਸੀ, ਅੱਜ ਉਹ ਸਾਡੀ ਪਹਿਚਾਣ ਨੇ ਟਰੈਕਟਰ। ਉਸ ਟਾਈਮ 'ਤੇ ਲਿਆਂਦਾ ਸੀ 3 ਲੱਖ ਦਾ ਜੀ, ਪਰ ਕਈਆਂ ਨੇ ਗਾਲਾਂ ਘਰ ਦੇ ਪਹਿਲਾਂ ਗਾਲਾਂ ਕੱਢੀਆਂ ਵੀ 3 ਲੱਖ ਲਾਉਣ ਦੀ ਆਪਾਂ ਨੂੰ ਕੀ ਲੋੜ ਆ। ਪਰ ਇਹ ਟਰੈਕਟਰ ਦਾ ਕਿਸੇ ਨੂੰ ਮਤਲਬ ਬਹੁਤ ਵਧੀਆ ਜੀ, ਪੈਸੇ ਵੀ ਬਣੇ ਨੇ ਜੀ ਫਿਲਮ 'ਚੋਂ, ਬਾਕੀ ਆਮਿਰ ਖਾਨ ਨੂੰ ਮਿਲੇ ਵੀ ਆ ਜੀ। ਪਹਿਲਾਂ ਤਾਂ ਸਾਨੂੰ ਲੋਕ ਐਂ ਕਹਿੰਦੇ ਸੀ ਵੀ ਇਹ ਤਾਂ ਕਬਾੜ ਇਕੱਠਾ ਕਰਦੇ ਨੇ, ਕਿਉਂਕਿ ਅੱਜ ਤੋਂ 7-8 ਸਾਲ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਇਹਦੀ ਕੋਈ ਵੈਲਿਊ ਨਹੀਂ ਹੈਗੀ, ਪਰ ਹੁਣ ਬਾਈ ਜੀ ਬਹੁਤ ਵੈਲਿਊ ਹੈ ਜੀ। ਸਕੂਲ 'ਚ ਸਾਨੂੰ ਐਂ ਕਹਿਣਾ ਵੀ ਹਾਂ ਤੁਹਾਡੇ ਕੋਲ ਫਿੱਟ ਬੜੇ ਟਰੈਕਟਰ ਆ ਜੀ। ਮਨ 'ਚ ਹੁੰਦਾ ਸੀ ਵੀ ਯਾਰ ਕੀ ਆ, ਬਾਪੂ ਉਹਨਾਂ ਨੂੰ ਕਹਿਣਾ ਵੀ ਟਰੈਕਟਰ ਹੋਰ ਲੈ ਲਓ ਵੀ ਲੋਕਾਂ ਕੋਲ ਹੋਰ ਨੇ। ਉਹਨਾਂ ਨੇ ਮੰਨਣਾ ਦਾਦਾ ਜੀ ਨੇ ਵੀ ਨਹੀਂ ਇਹੀ ਲਵਾਂਗੇ, ਪਰ ਇਹ ਸਾਡਾ ਟਰੈਕਟਰ ਸਾਡੀ ਪਹਿਚਾਣ ਬਣ ਗਿਆ ਜੀ। ਇਹ ਵੀ ਮਤਲਬ ਦਾਦਾ ਜੀ ਨੇ 14,000 ਦਾ ਲਿਆਂਦਾ ਸੀ ਜੀ, ਤੇ ਆਪਾਂ ਕਹਿੰਦੇ ਹੁਣ ਤਾਂ ਜਿੰਨੇ ਦਾ ਮੁੱਲ ਹੀ ਨਹੀਂ ਜੀ ਕੋਈ, ਨਾ ਆਪਾਂ ਵੇਚਣਾ, ਰੇਟ ਦਾ ਤਾਂ ਕੋਈ ਫਾਇਦਾ ਨਹੀਂ ਲਾਉਣ ਦਾ।
ਅੱਛਾ,
ਇਹ ਬਾਈ ਜੀ ਫੋਰਡ ਆ ਜੀ ਸਭ ਤੋਂ ਪੁਰਾਣਾ, ਫੋਰਡ ਸਨ ਮੇਜਰ ਇੰਗਲੈਂਡ ਦਾ ਮਾਡਲ ਆ ਜੀ ਇਹ, 1952 ਮਾਡਲ ਆ ਜੀ ਇਹ, ਚੱਲਦਾ ਜੀ ਇਹ।
ਚਾਲੂ ਹਾਲਤ ਦੇ ਵਿੱਚ ਹੈ 1952 ਮਾਡਲ।
ਹਾਂਜੀ ਹਾਂਜੀ, ਫੋਰਡ ਸਨ ਮੇਜਰ ਟਰੈਕਟਰ ਹੈ ਜੀ ਇਹ, ਬਿਲਕੁਲ ਚੱਲਦਾ ਜੀ।
ਅੱਛਾ ਅੱਛਾ,
ਪੰਜਾਬੀ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਦੇ ਆ ਜੀ। ਤੇ ਪਹਿਲਾਂ ਜਿਸ ਤਰ੍ਹਾਂ ਜੀ ਸਮਝ ਲਓ ਅੰਗਰੇਜ਼ੀ 'ਚ ਇੱਕ ਮੈਂ ਆਪਣੇ ਢਾਬੇ ਦੇ ਬੋਰਡ ਬਣਾਏ ਹੋਏ ਸੀ, ਹੁਣ ਸਾਰੇ ਪੰਜਾਬੀ 'ਚ ਸਾਰਾ ਕੁਝ ਜੀ।
ਆ ਸਾਰਾ ਪੰਜਾਬੀ ਲਿਖੀ ਹੋਈ ਹੈ ਇੱਥੇ ਸਾਰੀ ਮੰਨ ਲਓ।
ਤੱਕ ਕਿ ਪਹਿਲਾਂ ਜਿਹੜੇ ਬੈਂਕ 'ਚ ਸਾਈਨ ਵੀ ਉਹ ਅੰਗਰੇਜ਼ੀ 'ਚ ਕਰਦੇ ਸੀ, ਹੁਣ ਤਾਂ ਚੈੱਕ ਵੀ ਪੰਜਾਬੀ 'ਚ ਹੀ ਭਰਦੇ ਆ ਤੇ ਪੰਜਾਬੀ 'ਚ ਹੀ ਸਾਈਨ ਕਰਦੇ ਆ। ਤੇ ਪਹਿਲਾਂ ਅਸੀਂ ਊੜਾ ਲਿਖ ਕੇ ਲਾਇਆ ਸੀ, ਵਧੀਆ ਲੱਗਿਆ, ਫਿਰ ਆਪਣੇ ਪੰਜਾਬੀ ਦੇਸੀ ਮਹੀਨੇ ਲਿਖ ਕੇ ਲਾਏ, ਫਿਰ ਜਿਹਤੋਂ ਪੰਜਾਬੀ ਆਪਣਾ ਪੰਜਾਬ ਦਾ ਨਾਮ ਪਿਆ, ਪੰਜ ਦਰਿਆਵਾਂ ਦੇ ਨਾਮ ਲਿਖ ਕੇ ਲਾਏ। ਵੀ ਜਿੰਨਾ ਪੈਸਾ ਲਾ ਕੇ ਆਪਾਂ ਮੇਰੇ ਨਾਲ 35-40 ਲੱਖ ਬਾਹਰ ਜਾਂਦੇ ਹਾਂ, ਜੇ ਆਪਾਂ ਚਾਹੀਏ ਉਨੇ ਕੰਮ ਨਾਲ ਆਪਾਂ ਉਰੇ ਵੀ ਕੋਈ ਕੰਮ ਸ਼ੁਰੂ ਕਰ ਸਕਦੇ ਹਾਂ। ਪਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਬਾਹਰ ਦਾ ਵੱਲ ਜ਼ਿਆਦਾ ਥੋੜ੍ਹਾ ਜਿਹਾ ਕਰੇਜ਼ ਹੋਇਆ ਪਿਆ ਵੀ ਉੱਧਰ ਚਲੇ ਜਾਈਏ।
ਇੱਥੇ ਹੈਗਾ ਕੰਮ?
ਜੀ ਬਹੁਤ ਕੁਛ ਹੈ, ਕਰਨ ਵਾਲਾ ਬੰਦਾ ਚਾਹੀਦਾ ਜੀ, ਬਹੁਤ ਕੁਛ ਹੈ।
ਢਾਬੇ ਤਾਂ ਤੁਸੀਂ ਬਥੇਰੇ ਦੇਖੇ ਹੋਣੇ ਨੇ, ਪਰ ਅੱਜ ਜਿਸ ਢਾਬੇ ਤੇ ਅਸੀਂ ਖੜੇ ਆ, ਇਸ ਢਾਬੇ ਦੀ ਖਾਸੀਅਤ ਇਹ ਆ, ਇੱਥੇ ਟਰੈਕਟਰ ਨੇ ਜਿਹੜੇ Antique ਪੀਸ ਨੇ ਜਿਹੜੇ ਟਰੈਕਟਰਾਂ ਦੇ ਖੜਾਏ ਹੋਏ ਨੇ। ਬਾਈ ਨੇ ਬਾਈਲਾਰਸ ਟਰੈਕਟਰ ਖੜਾਇਆ ਹੋਇਆ, ਜਿਹੜਾ ਕਾਫੀ ਫਿਲਮਾਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ। ਤੇ ਸਭ ਤੋਂ ਜ਼ਿਆਦਾ ਖਾਸੀਅਤ ਇਹ ਆ, ਇਸ ਟਰੈਕਟਰ ਕਰਕੇ ਬਾਈ ਨੂੰ ਆਮਿਰ ਖਾਨ ਨੂੰ ਮਿਲਣ ਦਾ ਜਿਹੜਾ ਮੌਕਾ ਮਿਲਿਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸ਼ੁਰੂਆਤ ਕਿਵੇਂ ਹੁੰਦੀ ਹੈ, ਇਹ Dhaba ਕਿਵੇਂ ਸ਼ੁਰੂ ਕੀਤਾ ਤੁਸੀਂ ਨੇ ਤੇ ਇਹ ਚੀਜ਼ਾਂ ਜਿਹੜੀਆਂ ਇਹ ਕਿੱਥੋਂ ਲਿਆਂਦਾ?
ਇਹ Dhaba ਜੀ 1993 ਚ ਮੇਰੇ ਦਾਦਾ ਜੀ ਔਰ ਮੇਰੇ ਡੈਡੀ ਨੇ ਸ਼ੁਰੂ ਕੀਤਾ ਸੀ ਜੀ। ਉਦੋਂ ਅਸੀਂ ਬਹੁਤ ਛੋਟੇ ਛੋਟੇ ਸੀ। ਢਾਬੇ ਦਾ ਨਾਮ ਜੀ ਭੂਰਾ, ਮੇਰੇ ਛੋਟੇ ਭਾਈ ਦੇ ਬੜੇ ਵਾਲ ਨੇ, ਭੂਰੇ ਨੇ ਜੀ, ਤੇ ਉਹਨੂੰ ਭੂਰਾ ਕਹਿੰਦੇ ਸੀ, ਤੇ ਉਹਦੇ ਵਾਲਾਂ ਪਰ ਨਾਮ ਆ ਜੀ ਭੂਰੇ ਦਾ Dhaba.
ਅੱਛਾ, ਛੋਟੇ ਭਾਈ ਦੇ ਵਾਲ ਭੂਰੇ ਹੋਣ ਕਰਕੇ ਭੂਰੇ ਦਾ Dhaba ਰੱਖਤਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ ਆਹ ਟਰੈਕਟਰ ਕਿਵੇਂ ਫਿਰ, ਇਹ ਜਿਹੜੀਆਂ ਚੀਜ਼ਾਂ ਸੀਗੀਆਂ ਪਹਿਲਾਂ ਤੋਂ ਹੀ ਸੀ ਜਾਂ ਨਵੀਆਂ ਲਿਆਂਦੀਆਂ?
ਸਾਡੇ ਕੋਲ ਜੀ DT 14 tractor ਹੁੰਦਾ ਸੀ ਪੁਰਾਣਾ, ਤੇ ਉਹ ਮਤਲਬ ਦਾਦਾ ਜੀ ਕੋਲ ਹੁੰਦਾ ਸੀ।
ਅੱਛਾ
ਉਦੋਂ ਸਾਨੂੰ ਐਂ ਲੱਗਦਾ ਸੀ ਵੀ ਯਾਰ ਉਹ ਫਟ ਫਟ ਕਰਦਾ, ਲੋਕ ਸਾਨੂੰ ਮਜ਼ਾਕ ਕਰਦੇ ਸੀ ਵੀ ਤੁਹਾਡੇ ਕੋਲ ਆਹ ਟਰੈਕਟਰ ਆ। ਪਰ ਮੇਰੇ ਮਨ 'ਚ ਸੀ ਵੀ ਜਦੋਂ ਵਧੀਆ ਲੋਕ ਕੰਮ ਆ ਚੱਲਿਆ ਤਾਂ ਆਪਾਂ ਟਰੈਕਟਰ ਇਕੱਠੇ ਕਰਨੇ ਆ ਪੁਰਾਣੇ ਤੋਂ ਪੁਰਾਣੇ, ਵੀ ਉਹ ਟਾਈਮ 'ਤੇ ਜਿਹੜੇ ਟਰੈਕਟਰ ਹੋਣਗੇ ਸਾਰੇ ਲੈ ਕੇ ਆਉਣੇ ਨੇ।
ਅੱਛਾ ਅੱਛਾ
ਚਲੋ ਬਾਕੀ ਹੌਲੀ ਹੌਲੀ ਕਰਕੇ ਟਰੈਕਟਰ ਲਿਆਂਦੇ ਜੀ ਕਾਫੀ।
ਅੱਛਾ, ਪਹਿਲਾਂ DT 14 ਸੀਗਾ ਤੁਹਾਡੇ ਕੋਲ ਆਪਣਾ,
ਟਰੈਕਟਰ ਸੀ GT 14 ਜੀ, 1968 ਮਾਡਲ।
ਠੀਕ ਹੈ।
ਹਾਂਜੀ।
ਤਾਂ ਬਾਈ ਜੀ ਇਹ ਫਿਰ ਕਿੱਥੋਂ ਲਿਆਂਦਾ, ਕਿਵੇਂ ਮਿਲਿਆ ਇਹ?
ਇਹ ਬਾਈ ਜੀ ਰਾਜਸਥਾਨ ਤੋਂ ਲੈ ਕੇ ਆਂਦਾ ਸੀ ਜੀ ਇਹ, ਰਾਜਸਥਾਨ ਤੋਂ ਜੀ।
ਰਾਜਸਥਾਨ ਤੋਂ।
ਇਹਨੂੰ ਵੀ ਸਾਡੇ ਕੋਲ ਮਤਲਬ 10-12 ਸਾਲ ਹੋ ਗਏ ਜੀ।
ਅੱਛਾ
ਤੇ ਇਹਦੇ ਕਰਕੇ ਮੈਨੂੰ ਆਮਿਰ ਖਾਨ ਨੂੰ ਮਿਲਣ ਦਾ ਮੌਕਾ ਮਿਲਿਆ ਜੀ। ਇਹ ਲਾਲ ਸਿੰਘ ਚੱਡਾ ਫਿਲਮ 'ਚ ਆਇਆ ਹੋਇਆ
ਅੱਛਾ, ਲਾਲ ਸਿੰਘ ਚੱਡਾ ਫਿਲਮ ਦੇ ਵਿੱਚ ਇਹ ਟਰੈਕਟਰ ਆਇਆ ਹੋਇਆ ਜਿਹੜਾ।
ਆਹ ਟਰੈਕਟਰ ਸੀ ਜੀ।
ਅੱਛਾ, ਤਾਂ ਇੱਕ ਵਾਰ ਜ਼ਰੂਰ ਇੱਧਰ ਦਿਖਾ ਦਿਓ, ਇਹ ਲਾਲ ਸਿੰਘ ਚੱਡਾ ਦੇ ਵਿੱਚ ਵੀ ਟਰੈਕਟਰ ਆਇਆ ਹੋਇਆ।
ਹਾਂਜੀ ਹਾਂਜੀ
ਤਾਂ ਹੋਰ ਵੀ ਫਿਲਮਾਂ ਤੁਸੀਂ ਕਹਿੰਦੇ ਸੀ ਕਈਆਂ ਚ ਆਈਆਂ ਇਹ ਚੀਜ਼ਾਂ।
ਜੀ। ਬਾਕੀ ਦਲਜੀਤ ਦੋਸਾਂਝ ਦੀ ਫਿਲਮ ਚਮਕੀਲਾ, ਉਹਦੇ ਵਿੱਚ ਵੀ ਆਹੀ ਟਰੈਕਟਰ ਆ ਜੀ।
ਹਾਂ, ਅੱਛਾ, ਉਹਦੇ ਵਿੱਚ ਵੀ ਇਹੀ ਟਰੈਕਟਰ।
ਬਾਕੀ ਹੋਰ ਮਤਲਬ ਕਾਫੀ ਫਿਲਮਾਂ ਜਿਸ ਤਰ੍ਹਾਂ ਸਮਾਨ ਆਪਣਾ ਜਾਂਦਾ। ਸਾਡੇ ਕੋਲ ਕਈ ਪ੍ਰਕਾਰ ਦੇ ਟਰੈਕਟਰ ਵੀ ਨੇ ਜੀ, ਸਕੂਟਰ, ਮੋਟਰਸਾਈਕਲ ਨੇ, ਗੱਡੀਆਂ ਨੇ, ਗੱਡੇ ਨੇ, ਤਾਂਗੇ ਸਭ ਰੱਖਿਆ ਹੋਇਆ ਜੀ। ਜੋ ਮਤਲਬ ਸਾਨੂੰ ਪੁਰਾਣਾ ਸਮਾਨ ਮਿਲ ਜਾਂਦਾ ਜੀ, ਅਸੀਂ ਲੈ ਕੇ ਰੱਖ ਲੈਂਦੇ ਹਾਂ।
ਅੱਛਾ, ਤੇ ਬਾਈ ਜੀ ਇਹ ਜੇ ਗੱਲ ਪੁੱਛਾਂ, ਚੱਲਦਾ ਟਰੈਕਟਰ ਇਹ ਚੱਲਦੀ ਹਾਲ?
ਚੱਲਦਾ ਜੀ, ਰਨਿੰਗ ਹੈ ਜੀ ਪੂਰੇ। ਹਾਂਜੀ ਚੱਲਦਾ ਜੀ।
ਤਾਂ ਰਾਜਸਥਾਨ ਤੋਂ ਫਿਰ ਮਿਲਿਆ ਵੀ ਬਹੁਤ ਮਹਿੰਗਾ ਹੋਣਾ ਤੁਹਾਨੂੰ ਇਹ ਤਾਂ।
ਨਹੀਂ, ਉਹ ਟਾਈਮ 'ਚ ਲਿਆਂਦਾ ਸੀ 3 ਲੱਖ ਦਾ ਜੀ, ਪਰ ਕਈਆਂ ਨੇ ਗਾਲਾਂ ਘਰ ਦੇ ਪਹਿਲਾਂ ਪਹਿਲਾਂ ਗਾਲਾਂ ਕੱਢੀਆਂ ਵੀ 3 ਲੱਖ ਲਾਉਣ ਦੀ ਆਪਾਂ ਨੂੰ ਕੀ ਲੋੜ ਆ।
ਹਾਂ,
ਪਰ ਇਹ ਟਰੈਕਟਰ ਕਰਕੇ ਸਾਨੂੰ ਮਤਲਬ ਬਹੁਤ ਵਧੀਆ ਜੀ, ਪੈਸੇ ਵੀ ਬਣੇ ਨੇ ਜੀ ਫਿਲਮ 'ਚੋਂ, ਬਾਕੀ ਆਮਿਰ ਖਾਨ ਨੂੰ ਮਿਲੇ ਵੀ ਆ ਜੀ ਟਰੈਕਟਰ ਕਰਕੇ।
ਅੱਛਾ, ਤਾਂ ਉਹ ਚੀਜ਼ ਆ ਜਿਵੇਂ ਕਹਿੰਦੇ ਟਰੈਕਟਰ ਆ ਜਿਹੜਾ ਜੱਟ ਦਾ ਪੁੱਤ ਹੋ ਗਿਆ ਹੈਨਾ, ਉਸੇ ਹਿਸਾਬ ਨਾਲ।
ਹਾਂਜੀ ਹਾਂਜੀ, ਬਾਕੀ ਟਰੈਕਟਰਾਂ ਕਰਕੇ ਸਾਡਾ ਨਾਲ ਢਾਬੇ ਦਾ ਨਾਮ ਵੀ ਟਰੈਕਟਰਾਂ ਵਾਲਾ ਵੱਜਦਾ ਜੀ।
ਅੱਛਾ,
ਹਾਂ, ਮਤਲਬ ਸਾਨੂੰ ਵਧੀਆ ਲੱਗਦਾ ਜੀ।
ਆਹੋ, ਜਾਂ ਲੰਘਦੇ ਆ ਤਾਂ ਜਦੋਂ ਵੀ ਲੰਘਦੇ ਆ ਅਸੀਂ ਆ ਟਰੈਕਟਰ ਹੀ ਟਰੈਕਟਰ ਮੂਹਰੇ ਲੱਗੇ ਹੁੰਦੇ ਨੇ ਤੁਹਾਡੇ।
ਹਾਂ ਜੀ, ਕਈ ਕਸਟਮਰ ਸਾਨੂੰ ਗਾਹਕ ਕਹਿ ਦਿੰਦੇ ਸਾਡੇ ਕੋਲ ਆਹ ਟਰੈਕਟਰ ਖੜ੍ਹਾ ਹੈ, ਤੁਸੀਂ ਲੈ ਆਓ, ਅਤੇ ਅਸੀਂ ਉਹਨਾਂ ਤੋਂ ਵੀ ਚਲੋ ਲੈ ਆਉਂਦੇ ਜੀ।
ਅੱਛਾ, ਰੀਸੈਂਟਲੀ ਲਾਲ ਸਿੰਘ ਚੱਢਾ ਚ ਆਇਆ ਤੇ ਹੁਣ ਇਹ ਦਲਜੀਤ ਦੋਸਾਂਝ ਦੀ ਜਿਹੜੀ ਜੋੜੀ ਫਿਲਮ ਆ ਉਹਦੇ ਵਿੱਚ ਆ ਇਹ।
ਉਹਦੇ 'ਚ ਆ ਰਿਹਾ ਜੀ। ਹਾਂਜੀ, ਆਹ ਹੁਣੀ ਹੋਈ ਮਹੀਨਾ ਕੁ ਪਹਿਲਾਂ ਸ਼ੂਟ, ਉਹਦੇ 'ਚ ਵੀ ਆ ਰਿਹਾ ਜੀ।
ਅੱਛਾ, ਤਾਂ ਬਾਈ ਜੀ ਊਂ ਵੀ ਕਹਿੰਦਾ ਤਾਂ ਕੋਈ ਹੋਊਗਾ, ਜਿਵੇਂ ਮੰਨ ਲਓ ਕੋਈ Antique ਚੀਜ਼ ਹੁੰਦੀ ਆ, ਲੋਕ ਕਹਿੰਦੇ ਨੇ ਵੇਚਦੇ, ਕਹਿੰਦੇ ਹੋਣਗੇ ਬਥੇਰੇ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਤਾਂ ਸਾਨੂੰ ਲੋਕ ਐਂ ਕਹਿੰਦੇ ਸੀ ਵੀ ਇਹ ਤਾਂ ਕਬਾੜ ਇਕੱਠਾ ਕਰਦੇ ਨੇ, ਕਿਉਂਕਿ ਅੱਜ ਤੋਂ 7-8 ਸਾਲ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਇਹਦੀ ਕੋਈ ਵੈਲਿਊ ਨਹੀਂ ਹੈਗੀ, ਪਰ ਹੁਣ ਬਾਈ ਜੀ ਬਹੁਤ ਵੈਲਿਊ ਹੈ ਜੀ।
ਹਾਂ ਹਾਂ
ਮਤਲਬ ਲੋਕ ਪਸੰਦ ਵੀ ਬਹੁਤ ਕਰਦੇ ਨੇ ਅਤੇ ਹੁਣ ਲੋਕਾਂ ਨੂੰ ਕਰੇਜ਼ ਹੋ ਗਿਆ ਬਹੁਤ ਜ਼ਿਆਦਾ ਪੁਰਾਣੀ ਚੀਜ਼ਾਂ ਇਕੱਠੀਆਂ ਕਰਨ ਦਾ।
ਹਾਂ ਹਾਂ,
ਅਤੇ ਉਹ ਟਾਈਮ ਤਾਂ ਸਾਨੂੰ ਬਹੁਤ ਰੇਟ ਸਿਰ ਮਿਲ ਗਿਆ ਸੀ।
ਅੱਛਾ,
ਹਾਂ, ਉਦੋਂ ਤਾਂ ਲੋਕ ਸਾਨੂੰ ਐਂ ਕਹਿੰਦੇ ਵੀ ਇਹ ਤਾਂ ਕਬਾੜ ਇਕੱਠਾ ਕਰ ਰਹੇ ਆ, ਕੋਈ ਫਾਇਦਾ ਨਹੀਂ ਇਹਨਾਂ ਚੀਜ਼ਾਂ ਦਾ।
ਹੁਣ ਮੇਰੇ ਹਿਸਾਬ ਨਾਲ ਇਹ ਜੇ ਉਦੋਂ ਦੁੱਗਣੇ ਕੀ ਚੌਗਣੇ ਵੀ ਦੇ ਦੇਵੇ ਕੋਈ ਤਾਂ ਵੀ ਨਹੀਂ ਮਿਲਦਾ।
ਸਾਡੀ ਪਹਿਚਾਣ ਹੈ ਟਰੈਕਟਰ ਜੀ ਹੁਣ ਅੱਜ ਦੇ ਰੇਟ 'ਚ। ਅਤੇ ਅਸੀਂ ਹੁਣ ਜਦੋਂ ਉਹ ਮੋਮੈਂਟੋ ਵੀ ਟਰੈਕਟਰ ਦੇ ਬਣਾਏ ਹੋਏ ਨੇ, ਕਿਸੇ ਸਿੰਗਰ ਨੂੰ ਮਿਲਦੇ ਹਾਂ, ਆਮਿਰ ਖਾਨ ਨੂੰ ਮਿਲੇ ਸੀ, ਉਦੋਂ ਵੀ ਅਸੀਂ ਮੋਮੈਂਟੋ ਟਰੈਕਟਰ ਦਾ ਬਣਾਇਆ ਹੋਇਆ ਸੀ, ਉਹ ਹੀ ਦੇ ਕੇ ਆਏ ਹਾਂ।
ਅੱਛਾ ਅੱਛਾ, ਬਾਈਲਾਰਸ ਦਾ ਹੀ ਬਣਾਇਆ ਹੋਇਆ ਉਹ ਵੀ।
ਨਹੀਂ, ਵੈਸੇ ਹੀ ਟਰੈਕਟਰ ਕੋਈ ਸਾਨੂੰ ਸਿੰਗਰ ਮਤਲਬ ਕਿਸੇ ਨੂੰ ਉਹ ਕਰਦੇ ਹਾਂ, ਗਿਫਟ ਦਿੰਦੇ ਹਾਂ, ਤਾਂ ਟਰੈਕਟਰ ਰੱਖਿਆ ਹੋਇਆ ਜੀ, ਉਹੀ ਦੇ ਕੇ ਆਉਂਦੇ ਹਾਂ, ਦਿੱਤਾ ਸੀ।
ਠੀਕ ਹੈ, ਠੀਕ ਹੈ। ਇਹਦੇ ਨਾਲ ਬਾਈ ਜੀ ਹੋਰ ਵੀ ਦੇਖਦੇ ਆ ਤੁਹਾਡੇ ਟਰੈਕਟਰ ਨੇ ਜਿਹੜੇ ਹਨਾ,
ਅਸੀਂ ਪੰਜਾਬੀ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਦੇ ਹਾਂ ਜੀ। ਅਤੇ ਪਹਿਲਾਂ ਜਿਸ ਤਰ੍ਹਾਂ ਜੀ ਸਮਝ ਲਓ ਅੰਗਰੇਜ਼ੀ 'ਚ ਇੱਕ ਮੈਂ ਆਪਣੇ ਢਾਬੇ ਦੇ ਬੋਰਡ ਬਣਾਏ ਹੋਏ ਸੀ, ਹੁਣ ਸਾਰੇ ਪੰਜਾਬੀ 'ਚ ਸਾਰਾ ਕੁਝ ਜੀ।
ਆ ਸਾਰਾ ਪੰਜਾਬੀ ਹੈ ਨਾ, ਪੰਜਾਬੀ ਲਿਖੀ ਹੋਈ ਹੈ ਇੱਥੇ ਸਾਰੀ ਮੰਨ ਲਓ।
ਇੱਥੋਂ ਤੱਕ ਕਿ ਪਹਿਲਾਂ ਜਿਹੜੇ ਬੈਂਕ 'ਚ ਸਾਈਨ ਵੀ ਉਹ ਅੰਗਰੇਜ਼ੀ 'ਚ ਕਰਦੇ ਸੀ, ਹੁਣ ਤਾਂ ਚੈੱਕ ਵੀ ਪੰਜਾਬੀ 'ਚ ਹੀ ਭਰਦੇ ਹਾਂ ਅਤੇ ਪੰਜਾਬੀ 'ਚ ਹੀ ਸਾਈਨ ਕਰਦੇ ਹਾਂ, ਜੋ ਮਰਜ਼ੀ ਹੋ ਜਾਵੇ ਜੀ।
ਅੱਛਾ,
ਅਤੇ ਬੈਂਕ ਵਾਲੇ ਕਈ ਵਾਰ ਕਹਿ ਦਿੰਦੇ ਵੀ ਨਹੀਂ ਹੋਣਾ, ਮੈਂ ਕਿਹਾ ਹੋਊ, ਪੰਜਾਬ 'ਚ ਨਹੀਂ ਹੋਊਗਾ ਫਿਰ ਕਿੱਥੇ ਹੋਊਗਾ ਜੀ।
ਹਾਂ, ਸਾਰਾ ਕੁਝ ਜਾਣੀ ਕਿ ਪੰਜਾਬੀ ਮਾਂ ਬੋਲੀ ਨੂੰ ਵੀ ਪ੍ਰਮੋਟ ਕਰ ਰਹੇ ਹੋ, ਨਾਲ ਬਿਜ਼ਨਸ ਤਾਂ ਕਰ ਹੀ ਰਹੇ ਹੋ।
ਬਸ ਫਿਰ ਹੁਣ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਹਾਂ ਜੀ। ਕੋਈ ਵੀ ਕੁਛ ਲਿਖਣਾ, ਕੁਛ ਕਰਨਾ ਤਾਂ ਪੰਜਾਬੀ 'ਚ ਹੀ ਲਿਖਦੇ ਹਾਂ, ਪੰਜਾਬੀ 'ਚ ਹੀ ਕਰਦੇ ਹਾਂ।
ਠੀਕ ਹੈ ਜੀ। ਇਹ ਬਾਈ ਜੀ ਕਿੰਨੇ ਮਾਡਲ ਟਰੈਕਟਰ ਆ?
ਇਹ ਬਾਈ 1900 ਹੋਊਗਾ ਕੋਈ 89 ਮਾਡਲ। ਆਹ ਸਾਡਾ ਘਰ ਦਾ ਟਰੈਕਟਰ ਹੈ ਜੀ, GD 14, ਦਾਦਾ ਜੀ ਦਾ।
ਇਹ ਸੀਗਾ ਜਿਹੜਾ ਮੰਨ ਲਓ ਪਹਿਲਾ ਟਰੈਕਟਰ ਸੀਗਾ ਤੁਹਾਡਾ, ਜਿਹੜਾ ਕਹਿੰਦੇ ਸੀ ਫਿੱਟ ਫਿੱਟ ਕਰਦਾ ਲੈ।
ਹਾਂ, ਸਭ ਤੋਂ ਪਹਿਲਾਂ ਟਰੈਕਟਰ ਸਾਡੇ ਕੋਲ ਆਹ ਸੀ ਜੀ। ਇਹ ਫਿੱਟ ਫਿੱਟ ਕਰਦਾ ਜੀ ਸਕੂਲ 'ਚ ਸਾਨੂੰ ਐਂ ਕਹਿਣਾ ਵੀ ਹਾਂ ਤੁਹਾਡੇ ਕੋਲ ਫਿੱਟ ਫਿੱਟ ਟਰੈਕਟਰ ਹੈ ਜੀ।
ਅੱਛਾ,
ਮਨ 'ਚ ਹੁੰਦਾ ਸੀ ਵੀ ਯਾਰ ਕੀ ਆ, ਬਾਪੂ ਉਹਨਾਂ ਨੂੰ ਕਹਿਣਾ ਵੀ ਟਰੈਕਟਰ ਹੋਰ ਲੈ ਲਓ, ਵੀ ਲੋਕਾਂ ਕੋਲ ਹੋਰ ਨੇ।
ਹਾਂ,
ਉਹਨਾਂ ਨੇ ਮੰਨਣਾ ਨੀ, ਦਾਦਾ ਜੀ ਨੇ ਵੀ ਨਹੀਂ ਇਹੀ ਲਵਾਂਗੇ, ਪਰ ਇਹ ਸਾਡਾ ਟਰੈਕਟਰ ਸਾਡੀ ਪਹਿਚਾਣ ਬਣ ਗਿਆ ਜੀ। ਮਤਲਬ ਟਰੈਕਟਰ ਕਰਕੇ ਸਾਡੀ ਪਹਿਚਾਣ ਆ ਜੀ ਹੁਣ ਅੱਜ ਦੀ ਡੇਟ 'ਚ।
ਠੀਕ ਹੈ ਜੀ। ਇਹ ਜੇ ਮੰਨ ਲਓ ਇਹ ਵੀ ਚੱਲਦੀ ਹਾਲਤ 'ਚ ਨੇ ਸਾਰੇ ਟਰੈਕਟਰ ਇਹ?
ਚੱਲਦਾ ਜੀ, ਚੱਲਦਾ, ਸਾਰੇ ਚੱਲਦੇ ਨੇ ਜੀ, ਸਾਰੇ ਟਰੈਕਟਰ ਚੱਲਦੇ ਨੇ ਰਨਿੰਗ।
ਅੱਛਾ,
ਸਾਡੇ ਕੋਲ ਮਤਲਬ DD 14, DD 28, 22 Larus, T25, ਬਾਕੀ ਹੋਰ ਮੈਸੀ, ਹਿੰਦੁਸਤਾਨ, ਮਤਲਬ 16 17 ਟਰੈਕਟਰ ਸਾਰੇ ਪੁਰਾਣੇ ਨੇ ਜੀ, ਸਾਰੇ ਪੁਰਾਣੇ ਤੋਂ ਪੁਰਾਣੇ।
ਟੋਟਲੀ ਪੁਰਾਣੀ। ਠੀਕ ਹੈ ਜੀ।
ਇਹ ਟਰੈਕਟਰ ਤੁਸੀਂ ਜੇ ਮੈਂ ਪੁੱਛਾਂ, ਮੈਂ ਇੱਕ ਹੋਰ ਟਰੈਕਟਰ ਦੀ ਸਟੋਰੀ ਕਰਕੇ ਆਇਆ ਸੀ, ਉਹਨਾਂ ਦੇ ਦਾਦਾ ਜੀ ਨੇ ਹੀ ਲਿਆ ਸੀਗਾ, ਉਹ ਕਹਿੰਦੇ 9000 ਦਾ ਬਿੱਲ ਕਟਾਇਆ ਸੀਗਾ ਉਸ ਵੇਲੇ, ਕਹਿੰਦੇ ਹੁਣ ਸਾਨੂੰ ਲੱਖਾਂ 'ਚ ਦੇ ਹਟੇ ਲੋਕ, ਅਸੀਂ ਵੇਚਦੇ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਵੇਚਦੇ ਨਹੀਂ ਹੈਗੇ। ਇਹ ਵੀ ਮਤਲਬ ਦਾਦਾ ਜੀ ਨੇ 14,000 ਦਾ ਲਿਆਂਦਾ ਸੀ ਜੀ।
ਅੱਛਾ,
ਤੇ ਆਪਾਂ ਕਹਿੰਦੇ ਹੁਣ ਤਾਂ ਜਿੰਨੇ ਦਾ ਮੁੱਲ ਹੀ ਨਹੀਂ ਜੀ ਕੋਈ, ਨਾ ਆਪਾਂ ਵੇਚਣਾ, ਰੇਟ ਦਾ ਤਾਂ ਕੋਈ ਫਾਇਦਾ ਨਹੀਂ ਲਾਉਣ ਦਾ, ਮੁੱਲ ਨਹੀਂ ਹੈਗਾ ਜੀ ਮੈਨੂੰ ਕੋਈ।
ਨਿਸ਼ਾਨੀ ਆ ਦਾਦਾ ਜੀ ਦੀ।
ਨਿਸ਼ਾਨੀ ਹੈ ਜੀ।
ਮਤਲਬ ਇਸ ਦੇ ਨਾਲ ਬਾਈ ਜੀ ਹੋਰ ਚੀਜ਼ਾਂ ਜਿਹੜੀਆਂ, ਇਹ ਤੁਹਾਡੀ ਮੈਨੂੰ ਬੜੀ ਵਧੀਆ ਚੀਜ਼ ਲੱਗੀ ਹੈ ਨਾ ਇਹ।
ਹਾਂ, ਲੋਕ ਆਪਣੇ ਅੰਗਰੇਜ਼ੀ ਦਾ ਅੱਖਰ ਲਾਉਂਦੇ ਸੀ, ਮੇਰੇ ਮਨ 'ਚ ਆਇਆ ਵੀ ਆਪਾਂ ਆਪਣੇ ਪੰਜਾਬੀ ਦਾ ਅੱਖਰ ਲਾਉਣਾ ਪਹਿਲਾ ਊੜਾ।
ਅੱਛਾ
ਹਾਂ, ਮੇਰੇ ਲੁਧਿਆਣੇ ਤੋਂ ਤਿਆਰ ਕਰਵਾਇਆ ਜੀ ਤੇ ਊੜਾ ਲਾਇਆ।
ਅੱਛਾ, ਇਹ ਤਾਂ ਮੰਨ ਲਓ ਕਾਫੀ ਟਾਈਮ ਹੋ ਗਿਆ ਹੁਣ ਤਾਂ ਲੱਗੇ ਹੋਏ, ਇੱਥੇ ਲੰਘਦੇ ਰਹਿੰਦੇ ਅਸੀਂ ਦੇਖਦੇ ਹਾਂ ਕਾਫੀ।
ਬਹੁਤ ਟਾਈਮ ਹੋ ਗਿਆ ਜੀ, ਲਾ ਲਓ 6-7 ਸਾਲ ਹੋ ਗਏ ਹੋਣੇ ਜੀ।
ਠੀਕ ਹੈ ਜੀ। ਇਹਦੇ ਨਾਲ ਜੇ ਮੰਨ ਲਓ ਪੁਰਾਣੀਆਂ ਚੀਜ਼ਾਂ, ਅੱਛਾ ਇੱਧਰ ਸਟਾਲ ਲਾਈ ਹੋਈ ਆ ਬਾਈ ਨੇ ਆਪਣੀ।
ਲਾਈ ਹੋਈ ਹੈ ਜੀ।
ਹੂੰ ਹੂੰ ਹੂੰ। ਤਾਂ ਇੱਧਰ ਵੀ ਬਾਈ ਜਿਵੇਂ ਮੰਨ ਲਓ ਇੱਧਰ ਵੀ ਤੁਹਾਡਾ ਜਿਹੜਾ ਲੱਗਿਆ ਆਹ ਟਰੈਕਟਰ ਆ ਜਿਹੜਾ, ਇਹ ਕਿਹੜਾ ਟਰੈਕਟਰ ਆ, ਕਿੰਨਾ ਮਾਡਲ ਹੈ ਇਹ?
ਇਹ ਬਾਈ ਜੀ ਫੋਰਡ ਆ ਜੀ, ਸਭ ਤੋਂ ਪੁਰਾਣਾ ਫੋਰਡ ਸਨ ਮੇਜਰ ਇੰਗਲੈਂਡ ਦਾ ਮਾਡਲ ਆ ਜੀ ਇਹ।
ਅੱਛਾ ਅੱਛਾ, ਇੰਗਲੈਂਡ ਦਾ।
1952 ਮਾਡਲ ਹੈ ਜੀ ਇਹ, ਚੱਲਦਾ ਜੀ ਇਹ।
ਅੱਛਾ, ਚਾਲੂ ਹਾਲਤ ਦੇ ਵਿੱਚ ਹੈ 1952 ਮਾਡਲ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਇਹ ਕਿੱਥੋਂ ਮਿਲਿਆ ਫਿਰ, ਕਰ ਲਿਆ ਤੁਸੀਂ ਨੇ?
ਫੋਰਡ ਸਨ ਮੇਜਰ ਟਰੈਕਟਰ ਹੈ ਜੀ ਇਹ, ਬਿਲਕੁਲ ਚੱਲਦਾ ਜੀ। ਹਾਂਜੀ ਹਾਂਜੀ। ਇਹ ਵੀ ਰਾਜਸਥਾਨ ਤੋਂ ਲੈ ਕੇ ਆਏ ਸੀ ਜੀ, ਰਾਜਸਥਾਨ ਤੋਂ ਜੀ।
ਇਹ ਵੀ ਰਾਜਸਥਾਨ ਤੋਂ। ਰਾਜਸਥਾਨ ਤੋਂ ਹੀ ਖਾਸ ਕਰਕੇ ਕਿਉਂ ਮਿਲਦੇ ਨੇ?
ਉੱਥੇ ਲੋਕਾਂ ਕੋਲ ਹੈਗੇ ਨਹੀਂ ਜੀ ਪੁਰਾਣੇ, ਆਪਣੇ ਲੋਕਾਂ ਨੇ ਤਾਂ ਵੇਚਦੇ ਜੀ।
ਹਾਂ,
ਆਪਣੇ ਕੋਲ ਤਾਂ ਹੁਣ ਕਿਸੇ ਦੇ ਘਰ ਸਕੂਟਰ ਵੀ ਨਹੀਂ ਹੋਣਾ ਪੁਰਾਣਾ, ਅਲਾ ਜਦੀ ਵੇਚ ਦਿੰਦਾ। ਤੇ ਉੱਥੇ ਕਿਸੇ ਨਾ ਕਿਸੇ ਗਾਂਹ ਤੇ ਗਾਂਹ ਮਿਲ ਜਾਂਦਾ ਜੀ, ਤੇ ਉੱਥੋਂ ਲੈ ਕੇ ਆਏ ਸੀ।
ਅੱਛਾ ਅੱਛਾ, ਇਹ ਵੀ ਰਾਜਸਥਾਨ ਤੋਂ ਟਰੈਕਟਰ ਬਾਇਲਾਰਸ ਵੀ ਉੱਥੋਂ ਹੀ ਮਿਲਿਆ, ਇਹ ਵੀ ਉੱਥੋਂ ਹੀ ਮਿਲਿਆ।
ਇਹ ਵੀ ਉੱਥੋਂ ਮਿਲਿਆ ਜੀ। ਫੋਰਡ ਸਨ ਮੇਜਰ ਟਰੈਕਟਰ ਹੈ ਜੀ ਇਹ, 1952 ਮਾਡਲ ਹੈ ਜੀ, ਇੰਗਲੈਂਡ, ਮੇਡ ਇਨ ਇੰਗਲੈਂਡ।
ਅੱਛਾ, ਚਾਲੂ ਹਾਲਤ ਦੇ ਵਿੱਚ ਆ ਹਲੇ।
ਚਾਲੂ ਹਾਲਤ ਹੈ ਜੀ।
ਹੂੰ ਹੂੰ।
ਇਹ ਤੁਹਾਨੂੰ ਇੰਜਣ ਦਿਖਾਉਣਾ ਜੀ ਪੁਰਾਣਾ, ਉਹ ਵੀ ਅਸੀਂ ਹੁਣੀ ਲੈ ਕੇ ਆਏ ਹਾਂ ਉਹ ਜ਼ਿਆਦਾ।
ਅੱਛਾ, ਉਹ ਇੰਜਣ ਵੀ ਜਿਹੜਾ, ਹਾਂ ਉਹ ਮੂਹਰੇ ਪਿਆ, ਉਹ ਵੀ ਹੁਣ ਲਿਆਂਦਾ ਤੁਸੀਂ ਨੇ?
ਇਹ ਹੋ ਗਿਆ ਜੀ ਸਾਲ ਕੁ।
ਅੱਛਾ
ਇਹ ਬਾਹਰ ਸਾਡਾ ਛੋਟੇ ਭਾਈ ਨੇ ਵੀਡੀਓ ਦੇਖੀ ਸੀ ਜੀ, ਇੱਕ ਸਜਾਦੀ ਪਿੰਡ ਤੋਂ ਮਿਲਿਆ ਸਾਨੂੰ ਇਹ, ਉਹਨਾਂ ਨੇ ਕਿਹਾ ਸੀ ਵੇਚਣਾ ਹੈ, ਤੇ ਅਸੀਂ ਦੂਜੇ ਦਿਨ ਉਹ ਕਹਿੰਦਾ ਹੁਣੀ ਜਾ ਕੇ ਲੈ ਕੇ ਆਓ।
ਅੱਛਾ
ਇਹ ਅਸੀਂ ਮਤਲਬ ਫਿਰੋਜ਼ਪੁਰ ਚ ਪੈਂਦਾ ਪਿੰਡ ਜੀ ਸਜਾਦੀ, ਉੱਥੋਂ ਲੈ ਕੇ ਆਏ, ਚੱਲਦਾ ਜੀ ਇਹ।
ਅੱਛਾ ਅੱਛਾ, ਇਹ ਵੀ ਚਾਲੂ ਹਾਲਤ ਦੇ ਵਿੱਚ ਆ।
ਚੱਲਦਾ ਜੀ ਇਹ। ਆਪਣੇ ਕਹਿਣ ਤੋਂ ਆਪ ਜਦੋਂ 1950 ਟਾਈਮ ਕਹਿੰਦੇ ਚੱਕੀਆਂ 'ਚ ਚੱਲੇ, ਚੱਕੀਆਂ ਚਲਾਇਆ ਕਰਦਾ ਸੀ ਇੰਜਣ ਇਹ।
ਇਹ ਇੰਜਣ ਆ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ, ਇਹ ਮਤਲਬ ਤੁਹਾਡੇ ਭਰਾ ਨੇ ਕਿਹਾ ਸੀਗਾ।
ਭਰਾ ਨੇ ਬਾਹਰ ਅਮਰੀਕਾ 'ਚ ਵੀਡੀਓ ਦੇਖੀ ਸੀ ਤੇ ਉਹਦਾ ਸਾਨੂੰ ਸਵੇਰੇ ਫੋਨ ਆ ਗਿਆ ਵੀ ਬੰਦਾ ਵੇਚਦਾ, ਹੁਣੀ ਜਾਓ ਬਈ।
ਅੱਛਾ
ਸਵੇਰੇ ਸਾਝਰੇ ਹੀ ਗਈ ਜੀ, ਜਾ ਕੇ ਲੈ ਕੇ ਆਏ ਫਿਰ ਜਾ ਕੇ ਇੰਜਣ। ਹਾਂਜੀ ਹਾਂਜੀ।
ਅੱਛਾ, ਭਰਾ ਅਮਰੀਕਾ ਦੇ ਵਿੱਚ ਹੈ, ਅਮਰੀਕਾ ਤੋਂ ਫੋਨ ਕੀਤਾ ਉਹਨਾਂ ਨੇ।
ਹਾਂ, ਵੀ ਜਾ ਕੇ ਇੰਜਣ ਲੈ ਕੇ ਆਓ ਜੋ ਮਰਜ਼ੀ ਹੋ ਜਾਵੇ, ਵੀ ਉਹ ਬੰਦੇ ਨੇ ਵੀਡੀਓ 'ਚ ਕਹਿਤਾ ਸੀ ਮੈਂ ਵੇਚਣਾ, ਵੀ ਹੋਰ ਨਾ ਆ ਜਾਵੇ ਕੋਈ।
ਹਾਂ, ਅੱਛਾ,
ਬਸ ਜਿੰਨੇ ਉਹਨੇ ਮੰਗੇ ਦੇਖ ਕੇ ਜਦੀ ਅਸੀਂ ਪੈਸੇ ਇੰਜਣ ਲੈ ਕੇ ਆਏ।
ਇਹ ਤਾਂ ਮੇਰੇ ਹਿਸਾਬ ਨਾਲ ਜਿੱਡੇ ਜਿੱਡੇ ਇੰਜਣ ਹੋਣੇ ਆ, ਕੱਲੀ ਪੁਲੀ ਉਹ ਉਹਨੇ ਉਹਦੀ ਹੈ ਨਾ।
ਕੁੜੀ। ਹਾਂਜੀ ਹਾਂਜੀ। ਉਹ ਬੜਾ ਕਹਿੰਦੇ ਹੈਡਰਿਆਂ ਚੱਕ ਕੇ ਫਿੱਟ ਕਰਿਆ ਜੀ, ਬਹੁਤ ਭਾਰੀ ਆ।
ਅੱਛਾ,
ਹਾਂਜੀ ਹਾਂਜੀ।
ਤਾਂ ਇਹ ਜੇ ਪੁੱਛ ਲਈਏ ਹੁਣ ਤਾਂ ਇਹਦਾ ਮੁੱਲ ਕੀ ਰਹਿਣਾ, ਵੀ ਜੇ ਪੁੱਛਾਂ ਕਿੰਨੇ ਦਾ ਲੈ ਕੇ ਕਿੰਨੇ ਦਾ ਆਏ ਹੋ ਹੁਣ ਤੁਸੀਂ?
ਇਹ ਲਗਭਗ ਪਹੁੰਚ 1.5 ਲੱਖ ਚ ਪੈ ਗਿਆ ਸੀ ਸਾਨੂੰ ਬਾਈ ਜੀ ਇੰਜਣ।
ਅੱਛਾ,
ਹਾਂਜੀ ਹਾਂਜੀ।
ਮੇਨ ਗੱਲ ਇਹ ਹੈ ਬਾਈ ਜੀ, ਚੱਲਦਾ ਨਹੀਂ, ਕਈਆਂ ਕੋਲ ਹੈਗੇ ਨੇ, ਉਹ ਚੱਲਦੇ ਨਹੀਂ ਹੈਗੇ, ਉਹ ਐਂ ਵੀ ਰਨਿੰਗ ਕੰਡੀਸ਼ਨ 'ਚ ਆ ਜੀ ਇਹ।
ਅੱਛਾ, ਉਹਨਾਂ ਕੋਲੋਂ ਹੀ ਚੱਲਦਾ ਸੀਗਾ?
ਉਹਨਾਂ ਕੋਲ ਚੱਲਦਾ ਸੀ ਚੱਕੀ 'ਚ ਤੇ ਚੱਲਦਾ ਜੀ। ਆਪਾਂ ਇੱਥੋਂ ਨਾਲ ਮਿਸਤਰੀ ਲੈ ਗਏ ਸੀ, ਉੱਦਾਂ ਹੀ ਲੈ ਕੇ ਉਰੇ ਫਿੱਟ ਕਰਿਆ ਤੇ ਚੱਲਦਾ ਇਹ ਪੂਰੇ ਪ੍ਰੋਪਰ।
ਇੱਥੇ ਮੰਨ ਲਓ ਇਹ ਤੁਸੀਂ ਚਲਾਉਣਾ ਕੁਛ ਜਾਂ ਇਸੇ ਵੈਸੇ ਹੀ ਰੱਖ?
ਵੈਸੇ ਹੀ ਰੱਖ ਲਿਆ, ਮੈਨੂੰ ਦੇਖੇ ਕਰਨਗੇ ਆ ਕੇ ਵੀ ਆਹ ਵੀ ਕਿਸੇ, ਹਾਂ, ਕਿਸੇ ਟਾਈਮ ਇੰਜਣ ਹੁੰਦੇ ਸੀ।
ਤਾਂ ਇੱਧਰ ਬਾਈ ਜੀ ਹੋਰ, ਅੱਛਾ, ਇੱਧਰ ਬਹਿਣ ਬੂਹਣ ਨੂੰ ਬਣਾਇਆ ਹੋਇਆ ਸਾਰਾ ਸਿਸਟਮ ਹੈ ਨਾ। ਤਾਂ ਇੱਧਰ ਊੜਾ ਆੜਾ ਦੇਸੀ ਮਹੀਨੇ ਵੀ ਲਿਖੇ ਹੋਏ ਨੇ ਤੁਸੀਂ ਨੇ, ਇਹ ਕਨਸੈਪਟ ਕਿਵੇਂ ਆਇਆ ਸੀਗਾ ਦਿਮਾਗ?
ਹਾਂ, ਉਹ ਪਹਿਲਾਂ ਬਾਈ ਮੇਰਾ ਮਨ ਸੀ ਵੀ ਇੱਕ ਚੀਜ਼ ਲਾਈ ਜਾਵੇ। ਪਹਿਲਾਂ ਅਸੀਂ ਊੜਾ ਲਿਖ ਕੇ ਲਾਇਆ ਸੀ, ਵਧੀਆ ਲੱਗਿਆ। ਫਿਰ ਆਪਣੇ ਪੰਜਾਬੀ ਦੇਸੀ ਮਹੀਨੇ ਲਿਖ ਕੇ ਲਾਏ, ਫਿਰ ਜਿਹਤੋਂ ਪੰਜਾਬੀ ਆਪਣਾ ਪੰਜਾਬ ਦਾ ਨਾਮ ਪਿਆ, ਪੰਜ ਦਰਿਆਵਾਂ ਦੇ ਨਾਮ ਲਿਖ ਕੇ ਲਾਏ ਫਿਰ ਜੀ।
ਪੰਜੇ ਦਰਿਆਵਾਂ ਦੇ ਜਿਹੜੇ ਨਾਮ ਨੇ ਵਤਨਾ ਜ਼ਰੂਰ ਦਿਖਾ ਦਿਓ। ਰਾਵੀ ਦਰਿਆ, ਬਿਆਸ ਦਰਿਆ, ਸਤਲੁਜ ਦਰਿਆ, ਚਨਾਬ ਦਰਿਆ ਤੇ ਜੇਹਲਮ ਦਰਿਆ, ਜਿਨ੍ਹਾਂ ਦੇ ਨਾਮ ਤੇ ਪੰਜਾਬ ਬਣਿਆ। ਤਾਂ ਵਧੀਆ ਚੀਜ਼ ਹੈ ਕਿਉਂਕਿ ਪੰਜਾਬੀ ਨੂੰ ਪ੍ਰਮੋਟ ਕਰਨ ਖਾਤਰ, ਪੰਜਾਬੀ ਨੂੰ ਅੱਗੇ ਲਿਜਾਣ ਖਾਤਰ ਆਪਣੇ ਬੱਚਿਆਂ ਨੂੰ ਪਤਾ ਲੱਗਦੀਆਂ ਨੇ ਇਹ ਚੀਜ਼ਾਂ, ਹਨਾ।
ਹਾਂ, ਵੀ ਪੰਜਾਬ ਕੀ ਕਿਹੜੇ ਕਾਹ ਤੋਂ ਬਣਿਆ, ਵੀ ਪੰਜ ਦਰਿਆਵਾਂ ਤੋਂ ਬਣਿਆ ਜੀ ਇਹ। ਆਹ ਵੀ ਅੱਛਾ ਟਰੈਕਟਰ ਜੀ ਇਹ।
ਅੱਛਾ, ਇਹ ਵੀ ਅੱਛਾ ਟਰੈਕਟਰ, ਇਹ ਕਿੰਨਾ ਮਾਡਲ ਹੈ?
ਇਹ ਮਾਡਲ 1972 ਹੋਊਗਾ ਜੀ। ਇਹਦੇ ਕਮਾਣੀਆਂ ਲੱਗੀਆਂ ਹੋਈਆਂ ਨੇ, ਦੂਜਿਆਂ ਦੇ ਹਿੱਸਾ ਲੱਗੇ ਹੋਇਆ ਹੁੰਦਾ ਜੀ, ਇਹਦੇ ਕਮਾਣੀਆਂ ਨੇ। ਇਹ ਸਭ ਤੋਂ ਪਹਿਲਾਂ ਅੱਛਾ ਟਰੈਕਟਰ ਹੈ ਜੀ ਇਹ।
ਅੱਛਾ, ਆਹ ਦੇਖੋ ਵਤਨਾ ਦਿਖਾ ਦਿਓ ਇੱਕ ਵਾਰ, ਆਹ ਕਮਾਣੀਆਂ ਇੱਥੇ ਜਿਹੜੀਆਂ ਹੈਗੀਆਂ ਇਹਦੇ ਲੱਗੀਆਂ ਹੋਈਆਂ, ਤਾਂ ਇਹ ਨਿਰਾਲੀ ਜੀ ਚੀਜ਼ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਹੂੰ। ਇਹ ਕਿੱਥੋਂ ਲਿਆਂਦਾ ਸੀਗਾ ਫਿਰ ਇਹ ਵੀ?
ਇਹ ਹਰਿਆਣੇ ਤੋਂ ਬਾਈ ਜੀ, ਇਹ ਹਰਿਆਣੇ ਤੋਂ ਲੈ ਕੇ ਆਏ ਸੀ।
ਇਹ ਹਰਿਆਣੇ ਤੋਂ।
ਇਹ ਵੀ ਚੱਲਦਾ ਜੀ, ਚੱਲਦਾ ਟਰੈਕਟਰ ਸਾਰੇ ਚੱਲਦੇ ਨੇ ਜੀ।
ਇਹ ਵੀ ਚੱਲਦਾ। ਹੂੰ ਹੂੰ। ਅੱਛਾ, ਟੋਟਲੀ ਚਾਲੂ ਹਾਲਤ ਦੇ ਵਿੱਚ
ਹਾਂਜੀ ਹਾਂਜੀ, ਸਾਰੇ ਚੱਲਦੇ, ਚਾਲੂ ਹਾਲਤ 'ਚ ਨੇ ਜੀ।
ਠੀਕ ਹੈ। ਚਲੋ ਹੋਰ ਬਾਈ ਜੀ, ਉਹ ਸਾਈਕਲ ਬਣਾਇਆ ਵੈਸੇ ਹੀ ਬਣਾਇਆ?
ਇਹ ਤਾਂ ਵੈਸੇ ਸਾਈਕਲ, ਹਾਂਜੀ ਸਾਈਕਲ ਆਹ ਮੰਜੇ ਬਣਾਏ ਸੀ ਜੀ। ਮੇਰੇ ਮਨ 'ਚ ਵੀ ਮੰਜੇ ਤਾਂ ਹਰੇਕ ਕੋਲ ਹੁੰਦੇ ਨੇ, ਵੀ ਆਪਾਂ ਕੋਈ ਮੰਜਾ ਇਹੋ ਜਿਹਾ ਬਣਾਈਏ ਵੀ ਜਿਹੜਾ ਆ ਕੇ ਲੋਕ ਦੇਖਣ।
ਹਾਂ ਹਾਂ ਹਾਂ।
ਤੇ ਅਸੀਂ ਬਹੁਤ ਵੱਡੇ ਵੱਡੇ ਆ ਲਿਆਂਦੇ ਜੀ ਤੇ ਲਿਆ ਕੇ ਮੰਜਾ ਬਣਾਇਆ ਜੀ। ਆਹ
ਅੱਛਾ, ਇਹ ਪੁਰਾਣਾ ਮੰਜਾ ਮੇਰੇ ਹਿਸਾਬ ਨਾਲ ਤਾਂ 8 ਫੁੱਟ ਲੰਬਾ ਹੋਊਗਾ, 8-9 ਫੁੱਟ ਹੋਊਗਾ।
ਹੈਗਾ ਜੀ 10 ਕੁ ਫੁੱਟ ਲੰਬਾ ਹੈਗਾ ਤੇ 7 ਕੁ ਫੁੱਟ ਚੌੜਾ ਜੀ।
ਅੱਛਾ ਅੱਛਾ,
ਹਾਂਜੀ ਹਾਂਜੀ। ਵੀ ਸ਼ਹਿਰ ਵਾਲਾ ਆਰਾਮ ਨਾਲ ਜੀ, ਆਰਾਮ ਨਾਲ ਪੈ ਜਾਣਗੇ ਜੀ।
ਮੇਰੇ ਵਰਗੇ ਤਾਂ ਦੋ ਪੈ ਜਾਣਗੇ। ਸਹੀ ਹੈ। ਮਤਲਬ ਇਹ ਕਨਸੈਪਟ ਕਿਵੇਂ ਆਇਆ ਸੀ ਦਿਮਾਗ 'ਚ ਫਿਰ? ਕਿਹਨੇ ਕਿਹਾ ਕਿ ਦੇਖਿਆ ਸੀਗਾ ਕਿਤੇ ਪੁਰਾਣਾ ਮੰਜਾ ਜਿਵੇਂ ਹੁੰਦੇ ਸੀ?
ਵੈਸੇ ਹੀ ਮੰਜੇ ਰੱਖਣੇ ਸੀ ਜੀ, ਵੈਸੇ ਮੰਜੇ ਰੱਖਣੇ ਸੀ, ਮੈਨੂੰ ਐਂ ਸੀ ਵੀ ਚਲੋ ਮੰਜੇ ਤਾਂ ਰੱਖਣੇ ਹੀ ਆ, ਵੀ ਆਪਾਂ ਥੋੜ੍ਹੇ ਜਿਹੇ ਵੱਡੇ ਰੱਖ ਦਈਏ, ਵੀ ਅਗਲਾ ਆ ਕੇ ਦੇਖੇ ਵੀ ਮੰਜੇ ਇੱਦਾਂ ਦੇ ਹੁੰਦੇ ਸੀ ਪੁਰਾਣੇ।
ਅੱਛਾ,
ਹਾਂਜੀ ਹਾਂਜੀ।
ਠੀਕ ਹੈ। ਤਾਂ ਬਾਈ ਜੀ ਉਧਰ ਵੀ ਤੁਸੀਂ ਰੱਖਿਆ ਹੋਇਆ ਕੁਛ ਉਹ? ਅੱਛਾ, ਉਹ ਟ੍ਰੇਨ ਰੱਖੀ।
ਉਹ ਪੁਰਾਣੀ ਟ੍ਰੇਨ ਹੈ ਜੀ, ਉਹ ਕਿਸੇ ਨੇ ਬਣਵਾਈ ਸੀ, ਉਹ ਬੰਦਾ ਬਾਹਰ ਚਲੇ ਗਿਆ ਜੀ, ਉਹ ਚੱਲਦੀ ਨਹੀਂ ਹੈਗੀ ਵੈਸੇ, ਉਹ ਦੇਖਣ ਵਾਸਤੇ ਹੀ ਆ ਉਹ।
ਅੱਛਾ, ਹਾਂ, ਅੱਛਾ, ਦੇਖਣ ਵਾਸਤੇ, ਠੀਕ ਹੈ।
ਆਹ ਅਸੀਂ ਹੈਲੀਕਾਪਟਰ ਜਿਹਾ ਬਣਾਇਆ ਸੀ ਵੈਸੇ ਜੀ, ਉਹ ਜਿਹੜੀ ਘਰ ਦੀ ਡਰਾਈਵਰੀ ਕੱਢ ਕੇ ਆਪਾਂ ਪਲਾਸਟਿਕ ਦੀ ਪਾਈ ਸੀ, ਉਹ ਦੂਜੀ ਅਸੀਂ ਕਿਹਾ ਵੀ ਪਈ ਉਹ ਆ, ਉਹ ਤਾਂ ਆਪਾਂ ਆਪੇ ਕਰਕੇ ਹੈਲੀਕਾਪਟਰ ਜਿਹਾ ਬਣਾ ਤਾ।
ਅੱਛਾ ਅੱਛਾ, ਇਹ ਹੈਲੀਕਾਪਟਰ ਯਾਨੀ ਕਿ ਆਪੇ ਬਣਾ ਲਿਆ ਸੀ?
ਆਪ ਹੀ ਮਿਸਤਰੀ ਆਪਣਾ ਆਪਾਂ ਨੇ ਪੱਕਾ ਰੱਖਿਆ ਹੋਇਆ ਜੀ।
ਅੱਛਾ,
ਜੇ ਕੋਈ ਚੀਜ਼ ਮਤਲਬ ਲੱਗਦੀ ਸਾਨੂੰ ਵੀ ਨਹੀਂ ਮਿਲ ਰਹੀ, ਉਹਨੂੰ ਅਸੀਂ ਆਪ ਤਿਆਰ ਕਰ ਦਿੰਦੇ ਹਾਂ, ਮਤਲਬ ਵੀਡੀਓ ਬਣਾ ਲੈਂਦੇ ਹਾਂ ਦੇਖ ਕੇ।
ਠੀਕ ਹੈ, ਠੀਕ ਹੈ ਜੀ। ਮਤਲਬ ਵੈਸੇ ਵੀ ਸ਼ੂਟਿੰਗ ਸ਼ਾਟਿੰਗ ਕਰਨ ਵਾਲੇ ਵੀ ਬਥੇਰੇ ਆਉਂਦੇ ਹੋਣਗੇ ਇੱਥੇ ਤੁਹਾਡੇ ਕੋਲ?
ਹਾਂਜੀ ਹਾਂਜੀ ਬਾਈ, ਵਧੀਆ ਸ਼ੂਟਿੰਗਾਂ ਹੋ ਜਾਂਦੀਆਂ ਨੇ। ਅਤੇ ਹੁਣ ਵੀ ਇੱਕ ਫਿਲਮ ਚੱਲ ਰਹੀ ਹੈ ਐਮੀ ਵਿਰਕ ਦੀ, ਉਹ 'ਚ ਵੀ ਆਪਣੇ ਸਕੂਟਰ ਮੋਟਰਸਾਈਕਲ ਲਗਾਏ ਹੋਏ ਨੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਧਰ ਬਾਈ ਜੀ ਗੱਡਾ ਰੱਖਿਆ ਹੋਇਆ ਹੈ ਨਾ?
ਇਹ ਗੱਡਾ, ਹਾਂਜੀ ਹਾਂਜੀ।
ਇਹ ਵੀ ਕਾਫੀ ਪੁਰਾਣਾ ਲੱਗਦਾ।
ਇਹ ਕਾਫੀ ਪੁਰਾਣਾ ਜੀ, ਮਤਲਬ ਸਮਝ ਲਓ ਵੀ ਸਾਡੇ ਦਾਦਾ ਜੀ ਨੇ ਬਾਹਰ ਉੱਥੋਂ ਆਏ ਸੀ ਜਦੋਂ ਪਾਕਿਸਤਾਨ ਤੋਂ, ਅਸੀਂ ਲੈਲਪੁਰੀਏ ਹਾਂ, ਚੌਥੀ ਚੱਕ ਵਾਲੇ ਪਾਕਿਸਤਾਨੀ, ਅਤੇ ਉੱਥੋਂ ਆਏ ਸੀ ਉਦੋਂ ਤੋਂ ਉਹ ਟਾਈਮ ਦਾ ਗੱਡਾ ਜੀ ਇਹ।
ਅੱਛਾ ਅੱਛਾ। ਇਹ 1947 ਦੇ ਉਹ ਟਾਈਮ ਦਾ ਗੱਡਾ ਇਹ ਦਾਦਾ ਜੀ ਹੋਣੀ ਲੈ ਕੇ ਆਏ ਸੀ।
ਹਾਂ, ਟਾਇਰ ਅਸੀਂ ਬਾਅਦ 'ਚ ਤਿਆਰ ਕਰਵਾ ਕੇ ਪਾ ਲਏ ਸੀ ਜੀ, ਬਾਕੀ ਆਹ ਪਹਿਲਾਂ ਵਾਲਾ ਹੀ ਹੈ ਜੀ ਜੋ ਹੈਗਾ।
ਅੱਛਾ।
ਹਾਂਜੀ ਹਾਂਜੀ, ਟਾਇਰ ਅਸੀਂ ਬਣਵਾ ਕੇ ਪਾ ਲਏ ਸੀ, ਟਾਇਰ ਖਰਾਬ ਹੋ ਗਏ ਸੀ ਇਹਦੇ।
ਤਾਂ ਮੰਨ ਲਓ ਮੈਨੂੰ ਲੱਗਦਾ ਵੀ 100 ਸਾਲ ਕਰੀਬ ਹੋ ਗਿਆ ਹੋਊਗਾ ਇਹਨੂੰ, 100 ਸਾਲ ਦੇ ਕਰੀਬ ਇਹ ਹੋਣੇ ਵਾਲਾ, ਕਿਉਂਕਿ 47 ਤਾਂ ਉਸ ਤੋਂ ਪਹਿਲਾਂ ਦਾ ਰੱਖਿਆ ਹੋਊਗਾ ਉਹਨਾਂ ਨੇ ਉੱਥੇ।
ਇਹ 70 ਸਾਲ ਹੋ ਗਏ, 70, ਹਾਂ 70 ਬਸ 70। ਹਾਂਜੀ ਹਾਂਜੀ ਹਾਂਜੀ।
ਤਾਂ ਇੱਕ ਵਾਰੀ ਇਹ ਗੱਡਾ ਜ਼ਰੂਰ ਦਿਖਾ ਦਿਓ ਵਤਨ, ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ।
ਬਾਕੀ ਉਹ ਟਾਈਮ ਦੀ ਬਣਿਆ ਹੋਇਆ ਜੀ ਸਾਰਾ ਜੀ, ਉਹ ਨਹੀਂ ਛੇੜਿਆ ਹੈਗਾ, ਸਿਰਫ ਟਾਇਰ ਟਾਇਰੇ ਆਪਾਂ ਨੇ ਪਾਏ ਸੀ ਲਿਆ ਕੇ ਜੀ, ਬਾਕੀ ਜਿੱਦਾਂ ਦਾ ਹੈਗਾ ਪਹਿਲਾਂ ਦਾ ਸਾਰਾ ਉੱਦਾਂ ਦਾ ਹੀ ਬਣਿਆ ਹੋਇਆ ਜੀ।
ਹੂੰ ਹੂੰ। ਅੱਛਾ ਅੱਛਾ। ਆਹ ਜਿਵੇਂ ਮੰਨ ਲਓ ਇਹ ਚੀਜ਼ਾਂ ਲੱਗੀਆਂ ਹੋਈਆਂ, ਇਹ ਉਸ ਟਾਈਮ ਦਾ ਹੀ ਆ ਸਾਰਾ ਕੁਝ ਲੱਗਿਆ ਹੋਇਆ।
ਇਹ ਉਹ ਟਾਈਮ ਦਾ ਹੀ ਹੈ ਜੀ, ਉਹ ਟਾਈਮ ਦਾ ਹੀ ਹੈ ਜੀ।
ਠੀਕ ਹੈ। ਤਾਂ ਬਹੁਤ ਪੁਰਾਤਨ ਚੀਜ਼ਾਂ ਰੱਖੀਆਂ ਬਾਈ ਤੁਸੀਂ ਨੇ ਤਾਂ ਹੈ।
ਬਸ ਜੋ ਮਿਲ ਜਾਵੇ ਬਾਈ ਜੀ, ਕੁਛ ਵੀ ਮਿਲ ਜਾਵੇ ਪੁਰਾਣਾ ਉਹ ਲੈ ਆਉਂਦੇ ਜਾ।
ਅੱਛਾ। ਤਾਂ ਇੱਧਰ ਫਿਰ ਇਹ ਵੀ ਪਹਿਲਾਂ ਤੋਂ ਹੀ ਬਣਾਇਆ ਹੋਇਆ?
ਨਹੀਂ, ਇਹ ਹੋ ਗਈ 4-5 ਸਾਲ, ਕਰੋਨੇ ਤੋਂ ਪਹਿਲਾਂ ਬਣਾਇਆ ਸੀ ਇਹ।
ਅੱਛਾ
ਕੱਚਾ ਘਰ, ਪ੍ਰੀ ਵੈਡਿੰਗਾਂ ਵੀ ਹੋਈ ਜਾਂਦੀਆਂ ਨੇ। ਚਲੋ ਬਾਕੀ ਇਹ ਗੱਡੀਆਂ ਵਾਲਾ ਦਾ ਉਹ ਹੁੰਦਾ ਜੀ ਰਸ ਜਿਹਾ, ਇਹ ਵੀ ਸਾਡੇ ਕੋਲ ਮਤਲਬ ਉਹਨਾਂ ਕੋਲ ਉਹਨੇ ਵੇਚਣਾ ਸੀ, ਆਪਾਂ ਲੈ ਆਏ ਜੀ।
ਅੱਛਾ।
ਇਹ ਹੈ ਤਾਂ ਪੁਰਾਣਾ ਆਪਾਂ।
ਜਿਹੜੇ ਗੱਡੀਆਂ ਵਾਲੇ ਚੱਕੀ ਫਿਰਦੇ ਹੁੰਦੇ ਨੇ ਹਨਾ ਅੱਜ ਕੱਲ੍ਹ। ਹਾਂ ਹਾਂ ਹਾਂ।
ਹਾਂਜੀ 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 ਹਾਂਜੀ, ਉਹਨਾਂ ਕੋਲ ਮਿਲਿਆ ਸੀ ਜੀ ਇਹ।
ਅੱਛਾ, ਇਹ ਵੀ ਕਾਫੀ ਪੁਰਾਣਾ ਲੱਗਦਾ ਹਨਾ,
ਹਾਂ ਜੀ, ਕਾਫੀ ਪੁਰਾਣਾ ਜੀ।
ਮੀਨਾਕਾਰੀ ਇਹ ਤੇ ਵੀ ਚੰਗੀ।
ਉਹਨਾਂ ਨੇ ਸਕੂਟਰ ਮੋਟਰਸਾਈਕਲ ਖੜੇ ਨੇ ਜੀ,
ਹੂੰ ਹੂੰ। ਅੱਛਾ, ਸਕੂਟਰ ਮੋਟਰਸਾਈਕਲ ਜਿਹੜੇ ਮੰਨ ਲਓ।
ਘਰੇ ਵੀ ਖੜੇ ਨੇ ਸਾਡੇ ਕੋਲ ਸਾਰੇ ਪ੍ਰਕਾਰ ਦੇ ਸਕੂਟਰ, ਮੋਟਰਸਾਈਕਲ, ਜੱਜ Yamaha, Bullet diesel, Bullet petrol, Bullet Rajdoot, Vespa ਸਭ ਤੋਂ ਪੁਰਾਣਾ ਜੀ।
ਅੱਛਾ ਅੱਛਾ
ਅੱਗੇ ਖੜਾ ਲਮਰੇਟਾ ਵੀ ਹੈਗਾ, ਯਾਮਾ ਜਿਹੜੇ ਦੇ ਕਾਲਜ ਪੜ੍ਹੇ ਆ, ਬੁਲਟ ਉਹ ਵੀ ਰੱਖਿਆ ਹੋਇਆ ਜੀ।
ਅੱਛਾ
ਛੋਟਾ ਪਾਈ ਜਾਂਦਾ ਸੀ ਯਾਮਾ, ਉਹ ਵੀ ਰੱਖਿਆ ਹੋਇਆ ਘਰੇ।
ਅੱਛਾ। ਅੱਛਾ, ਰਾਜਦੂਤ ਇੱਧਰ ਰੱਖਿਆ ਹੋਇਆ ਆ, ਪੁਰਾਣਾ ਜਿਹੜਾ ਪੱਖੇ ਵਾਲਾ ਹੁੰਦਾ ਸੀ ਹਨਾ।
ਹਾਂ, ਇਹ ਡੀਜ਼ਲ ਹੈ ਜੀ, ਇਹ ਡੀਜ਼ਲ ਬੁਲਟ ਆ ਬਾਈ ਜੀ, ਇਹ ਡੀਜ਼ਲ ਉਹ ਪੈਟਰੋਲ ਆ।
ਠੀਕ ਹੈ।
ਅਤੇ ਬਾਕੀ ਉਹ ਵੈਸਪਾ ਸਭ ਤੋਂ ਪਹਿਲਾਂ ਆਹ ਜੱਜਦੀ ਹੈ ਜੀ। ਆਹ ਪੈਂਥਰ ਸਕੂਟਰੀ ਸੀ, ਮੈਂ ਕਿਤੇ ਬਾਅਦ ਚ ਮਿਲੇ ਨਾ ਵੀ ਮਿਲ ਗਈ ਸੀ, ਫਿਰ ਇਹ ਵੀ ਲੈ ਆਏ।
ਅੱਛਾ, ਪੈਂਥਰ ਸਕੂਟਰ ਵੀ ਰੱਖੀ ਹੋਈ ਹੈ।
14 ਚੱਲਦੀ ਸਭ ਤੋਂ ਪੁਰਾਣੀ।
ਠੀਕ ਹੈ ਜੀ। ਅੱਛਾ, ਆਹ ਜਿਹੜਾ ਰਾਜਦੂਤ ਆ, ਇਹ ਕਿੰਨਾ ਮਾਡਲ ਹੋਊਗਾ?
ਇਹ ਹੋਊਗਾ ਬਾਈ ਜੀ ਕੋਈ 80-82 ਮਾਡਲ।
80 82 ਮਾਡਲ। ਆਹ ਬੁਲਟ
ਇਹ ਬੁਲਟ ਹੋਊਗਾ ਜੀ 90-92 ਲਗਭਗ ਇੰਨਾ ਕੁ ਹੋਊਗਾ।
ਉਹ ਦੂਸਰਾ ਤਾਂ ਉੱਪਰਲਾ
ਉਹ ਹਾਂ, ਉਹ ਤਾਂ ਹੈਗਾ 2007 ਮਾਡਲ ਜੀ, ਪੈਟਰੋਲ ਆ ਉਹ 2007 ਮਾਡਲ ਹੈ ਜੀ।
ਜਿਹੜਾ ਉਹ ਪਰਲੇ ਪਾਸੇ ਬਣਾਇਆ ਹੋਇਆ
ਵੈਸਪਾ ਜੀ ਉਹ ਸਭ ਤੋਂ ਪੁਰਾਣਾ, ਜਿਹਦੇ ਨਾਲ ਉਹ ਲਾਈ ਹੋਈ ਹੈ ਜੀ।
ਆਹ ਜਿਹੜਾ ਕਹਿੰਦੇ ਹੋ, ਆਹ ਮੋਟਰਸਾਈਕਲ, ਆਹ ਸਕੂਟਰ
ਹਾਂਜੀ, ਸਭ ਤੋਂ ਪਹਿਲਾਂ ਵੈਸਪਾ ਸਕੂਟਰ ਹੈ ਜੀ।
ਸਭ ਤੋਂ ਪਹਿਲਾ ਵੈਸਪਾ ਆਹ ਹੋ ਗਿਆ ਤੁਹਾਡਾ ਹੈ।
ਇਹ ਜਲਦੀ ਹੋ ਗਿਆ ਜੀ, ਇਹ ਜਲਦੀ ਜਲਦੀ
ਸਾਰੀਆਂ ਚੀਜ਼ਾਂ ਜਿਵੇਂ ਮੰਨ ਲਓ ਰੱਖੀਆਂ ਹੋਈਆਂ ਨੇ, ਚਾਲੂ ਹਾਲਤ 'ਚ ਨੇ ਵੀ।
ਸਾਰੀ ਚਾਲੂ ਹਾਲਤ ਜੀ।
ਅੱਛਾ।
ਤੁਹਾਨੂੰ ਘਰ ਦਿਖਾਉਂਦੇ ਕਿ ਆਹ ਕੱਚਾ ਘਰ ਬਣਾਇਆ ਹੋਇਆ ਜੀ।
ਆਹ ਬਾਈ ਜੀ, ਆ ਵੀ ਬਾਈ ਲਾਰਸ।
ਇਹ DT 28 ਹੈ ਬਾਈ ਜੀ,
ਅੱਛਾ, ਇਹ ਵੀ ਟਰੈਕਟਰ, ਇਹ ਵੀ ਚਾਲੂ ਆ।
ਚਾਲੂ ਹੋ ਜੀ। DT 28 tractor, DT 28 Russian.
ਕਿਹੜਾ ਹੈ? TT 28 Russian. ਠੀਕ ਹੈ ਜੀ। ਟਰੈਕਟਰਾਂ ਨਾਲ ਤਾਂ ਜ਼ਿਆਦਾ ਹੀ ਮੋਹ ਹੈ।
ਬਹੁਤ ਪਿਆਰਾ ਜੀ ਸਾਨੂੰ ਟਰੈਕਟਰਾਂ ਨਾਲ। ਟਰੈਕਟਰ ਸਾਨੂੰ ਕੋਈ ਮਿਲ ਜਾਵੇ ਉਹ ਨਹੀਂ ਛੱਡਦੇ, ਪੁਰਾਣੇ ਤੋਂ ਪੁਰਾਣਾ ਕੁਛ ਵੀ।
ਉਹ ਜੀਪ ਰੱਖੀ ਹੋਈ ਆ ਪੁਰਾਣੀ ਹੈ ਨਾ, ਹਿੰਦੁਸਤਾਨ ਆਟੋਮੋਬਾਈਲ। ਅੱਛਾ, ਇੱਧਰ ਲੋਕੇਸ਼ਨ ਬਣਾਈ ਹੋਈ ਆ ਸਾਰੀ। ਹੂੰ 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 ਠੀਕ ਹੈ, ਜਿਵੇਂ ਪੁਰਾਣੇ ਆਪਾਂ ਸਜਾ ਕੇ ਰੱਖਦੇ ਹੁੰਦੇ ਸੀ ਉਸ ਤਰ੍ਹਾਂ ਹੀ ਰੱਖੇ ਹੋਏ ਆ ਨਾ ਸਾਰੇ।
ਹਾਂ, ਪਿਆ ਹੋਇਆ ਜਿੱਦਾਂ ਕਹਿ ਦਈਏ ਜੀ।
ਆ ਵੀ ਹੁਣੇ ਬਣਾਇਆ ਮੰਜਾ।
ਇਹ
ਅੱਛਾ ਠੀਕ ਹੈ।
ਜੀ ਪੁਰਾਣਾ,
ਇਹ ਸੰਦੂਕ ਹੋ ਗਈ ਤੁਹਾਡੀ ਪੁਰਾਣੀ, ਇਹ ਵੀ ਕਾਫੀ ਪੁਰਾਣੀ ਲੱਗਦੀ ਆ।
ਇਹ ਵੀ ਕਾਫੀ ਪੁਰਾਣੀ ਹੈ ਜੀ। ਇਹ ਕਿਸੇ ਦੇ ਕੋਲ ਮਿਲ ਗਈ ਸੀ, ਰਿਸ਼ਤੇਦਾਰੀ 'ਚ ਪਈ ਸੀ, ਉੱਥੋਂ ਲਿਆ ਜੀ।
ਅੱਛਾ ਅੱਛਾ, ਇਹ ਰਿਸ਼ਤੇਦਾਰਾਂ ਤੋਂ ਲੈ ਲਈ ਸੀਗੀ ਫਿਰ।
ਹਾਂਜੀ ਹਾਂਜੀ।
ਤਾਂ ਇੱਧਰ ਵੀ ਸੰਦੂਕ ਹੈ ਜੀ, ਇੱਧਰ ਵੀ ਸੰਦੂਕਾਂ ਹੋ ਗਈਆਂ।
ਇਹ ਵੀ ਸੰਦੂਕ ਹੈ ਜੀ।
ਅੱਛਾ, ਆਹ ਲੈਂਪ ਪਏ ਨੇ, ਚਰਖਾ, ਇਹ ਵੀ ਪੁਰਾਣੀਆਂ ਚੀਜ਼ਾਂ ਸਾਰੀਆਂ।
ਸਾਰੀਆਂ ਸਾਰੀਆਂ ਪੁਰਾਣੀਆਂ ਜੀ। ਆਹ ਸਾਡੇ ਦਾਦੀ ਜੀ ਦੀ ਪੇਟੀ ਹੈ ਜੀ ਇਹ।
ਅੱਛਾ, ਇਹ ਦਾਦੀ ਜੀ ਦੀ ਪੇਟੀ।
ਹਾਂਜੀ ਹਾਂਜੀ।
ਉਹ ਟੀਵੀ ਪਿਆ ਪੁਰਾਣਾ ਹਨਾ, ਸ਼ਟਰ ਵਾਲਾ।
ਵੀ ਰੇਡੂ ਹੈ ਜੀ, ਜੋ ਮਤਲਬ ਕੁਛ ਜਿਹੜਾ ਛੋਟਾ ਛੋਟਾ ਸਮਾਨ ਉਹ ਘਰੇ ਰੱਖਿਆ ਹੋਇਆ, ਵਾਕਮੈਨ ਜੋ ਵੀ ਹੈ ਜੀ ਕੁਛ।
ਠੀਕ ਹੈ। ਅੱਛਾ, ਰੇਡੂਆ ਪਿਆ ਜਿਹੜਾ ਵਾਕਮੈਨ ਜੀ ਹੁੰਦੀ ਸੀ ਅੱਗੇ।
ਹਾਂਜੀ ਹਾਂਜੀ।
ਇਹ ਹਾਰਾ ਆਪਣਾ ਹਨਾ, ਇਹ ਹਾਰਾ ਬਣਿਆ ਹੋਇਆ, ਸ਼ਾਇਦ ਨਾ ਪਤਾ ਹੋਵੇ ਬਹੁਤਿਆਂ ਨੂੰ।
ਇਹ ਹਾਰਾ ਜੀ। ਹਾਂਜੀ ਹਾਂਜੀ।
ਤੇ ਆਹ ਚਰਖਾ ਜਿਹੜਾ,
ਇਹ ਚਰਖਾ, ਹਾਂਜੀ ਹਾਂਜੀ।
ਇਹ ਵੀ ਤੁਸੀਂ ਲਿਆ ਕਿਸੇ ਤੋਂ ਜਾਂ ਤੁਹਾਡਾ ਹੀ ਹੈ ਇਹ?
ਇਹ ਸਾਡਾ ਹੀ ਹੈ ਜੀ, ਰੰਗ ਰੁੰਗ ਜਿਹਾ ਕਰਿਆ ਹੋਇਆ ਜੀ। ਇਹ ਪ੍ਰੀ ਵੈਡਿੰਗ ਆਪਣੇ ਕੱਚੇ ਘਰ 'ਚ ਹੋਈ ਜਾਂਦੀਆਂ ਨੇ ਪਿੱਛੇ ਜੀ।
ਅੱਛਾ ਅੱਛਾ। ਤਾਂ ਉੱਪਰ ਵੀ ਮੰਨ ਲਓ ਛੱਤ ਬਾਲਿਆਂ ਵਾਲੀ ਹੋ ਹੈ ਨਾ, ਦੂਏ ਲੋਟ ਪਾਈ ਹੋਈ ਆ।
ਬਾਲੇ ਪਾਏ
ਠੀਕ ਆ। ਆਹ ਬਾਈ ਜੀ, ਇਹ ਵੀ ਪੁਰਾਣੀ ਕਿਸੇ ਤੋਂ ਦੀ।
ਬਹੁਤ ਵਧੀਆ ਹਾਲਤ 'ਚ ਪਿਆ ਸੀ, ਇਹ ਅਸੀਂ ਲੈ ਕੇ ਆਏ ਜੀ ਕਿਸੇ ਤੋਂ।
ਅੱਛਾ ਅੱਛਾ, ਇਹ
ਇਹ ਉੱਦਾਂ ਹੀ, ਹਾਂਜੀ ਜੀ, ਪੁਰਾਣੀਆਂ
ਗੁਰੂ ਸਾਹਿਬ ਨੇ ਕੀਤਾ, ਗੁਰੂ ਗੋਬਿੰਦ ਸਿੰਘ ਜੀ ਨੇ ਸ਼ੇਰ ਦਾ ਸ਼ਿਕਾਰ ਕੀਤਾ ਹਨਾ। ਇਹ ਤਸਵੀਰ ਵੀ ਪੁਰਾਣੀ ਓ ਆ, ਜੱਦੀਓ ਨਾਲ ਦੀ ਓ।
ਹਾਂਜੀ। ਹਾਂ,
ਅੱਛਾ, ਇੱਧਰ ਅਕਾਲੀ ਫੂਲਾ ਸਿੰਘ ਦੀ ਤਸਵੀਰ ਹੈ ਇਹ ਹਨਾ, ਮੈਨੂੰ ਲੱਗਦਾ।
ਇਹ ਬਹੁਤ ਵਧੀਆ ਕੰਡੀਸ਼ਨ 'ਚ ਮਿਲ ਗਿਆ ਸੀ ਕਿਸੇ ਦੇ ਘਰੇ ਪਿਆ।
ਅੱਛਾ, ਇਹ ਕਿਸੇ ਨੇ ਵੈਸੇ ਹੀ ਦੇਤਾ ਸੀ ਜਾਂ ਖਰੀਦਿਆ ਤੁਸੀਂ ਨੇ ਇਹ?
ਹਾਂਜੀ। ਨਹੀਂ, ਕੁਛ ਦੇ ਤੇ ਸੀ ਆਪਣੇ ਇਸ ਦੇ ਬਦਲੇ ਪੇਟੀ ਲੈ ਕੇ ਦਿੱਤੀ ਸੀ ਪਈਆਂ। ਹਾਂਜੀ, ਬਹੁਤ ਬਹੁਤ ਘੱਟ
ਰੱਖਾ ਸਿੰਘ ਮਹਿਤਾ ਟੋਡਰਪੁਰ ਵਾਲੇ ਹੈ।
ਉੱਥੋਂ ਦਾ ਬਣਿਆ ਹੋਇਆ ਹੋਊਗਾ ਬਈ ਜੀ ਇਹ, ਲੱਖਾ ਸਿੰਘ ਮਹਿਤਾ ਟੋਡਰਪੁਰ ਵਾਲੇ।
ਹਾਂ ਬਈ, ਇੱਕ ਚੀਜ਼ ਹੋਰ ਆ, ਜਿਵੇਂ ਮੰਨ ਲਓ ਤੁਸੀਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਰੱਖੀਆਂ ਹੋਈਆਂ, ਮੰਨ ਲਓ ਲੋਕ ਤਾਂ ਕਹਿੰਦੇ ਨੇ ਵੀ ਯਾਰ ਕਾਹਨੂੰ ਰੱਖਣੀਆਂ, ਕੱਢੋ ਪਰੇ ਕਬਾੜ ਹੈ ਜਾਂ
ਹਾਂ, ਇੱਕ ਤਾਂ ਤੁਸੀਂ ਮੰਨੋਗੇ ਨਹੀਂ ਜੀ, ਮੈਂ ਨਾ ਕਦੇ ਹੁਣ ਇੰਨਾ ਕੁ ਮੰਨ ਲਓ ਹੋਇਆ ਪਿਆ, ਪੈਂਟ ਕਮੀਜ਼ ਨਹੀਂ ਪਾਈ ਘੱਟੋ ਘੱਟ 4-5 ਸਾਲ ਹੋ ਗਏ। ਕੁੜਤਾ ਪਜਾਮਾ ਹੀ ਪਾਈਦਾ, ਨਾਲ ਤਾਂ ਊਂ ਠੀਕ ਰਹਿੰਦਾ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਕਿਹੜੇ ਦਿਨ ਪਾਈ ਜਾਂਦਾ। ਨਹੀਂ ਆਇਆ ਨਾ, ਆਹ ਸ਼ਰਟ ਤੁਸੀਂ ਫਲਾਣੇ ਦਿਨ ਵੀ ਪਾਈ ਹੋਈ ਸੀ, ਅੱਜ ਵੀ ਪਾਈ ਹੋਈ ਆ।
ਸਹੀ ਹੈ,
ਹੁਣ ਕੁੜਤੇ ਪਜਾਮੇ ਨੇ ਕੋਈ ਪਤਾ ਨਹੀਂ ਲੱਗਦਾ, ਭਾਵੇਂ ਰੋਜ਼ ਇੱਕੋ ਹੀ ਪਾਈ ਜਾਓ। ਹਾਂਜੀ ਹਾਂ, ਨਾਲੇ ਰਿਲੈਕਸ ਰਹਿੰਦਾ, ਨਾਲੇ ਐਂ ਹੁੰਦਾ ਵੀ ਰੋਜ਼ ਸਮਝ ਨਵਾਂ ਹੀ ਪਾਇਆ ਹੋਇਆ।
ਫਰੈਸ਼ ਜਿਹਾ ਰਹਿੰਦਾ ਬੰਦਾ, ਕੁੜਤਾ ਪਜਾਮਾ ਚਿੱਟਾ ਮੰਨ ਲਓ ਕੱਲ ਨੂੰ ਵੀ।
ਨਹੀਂ ਐਂ ਹੋ ਜਾਂਦਾ ਵੀ ਆਹ ਸ਼ਰਟ ਕੱਲ੍ਹ ਵੀ ਪਾਈ ਹੋਈ ਸੀ, ਅੱਜ ਫੇਰ ਪਾਈ ਹੋਈ ਆ, ਐਂ ਚੱਕਰ ਹੋਏ।
ਸਹੀ ਹੈ। ਤਾਂ ਇੱਧਰ ਉਹ ਵੀ ਰੱਖਿਆ ਹੋਇਆ ਨਾ ਸਾਰਾ ਪੁਰਾਣਾ ਟੈਂਪੂ ਰੱਖਿਆ ਹੋਇਆ ਤੁਸੀਂ ਨੇ, ਉਹ ਟਾਂਗਾ ਰੱਖਿਆ ਹੋਇਆ ਨਾ। ਹੂੰ ਹੂੰ ਆਹ ਚੀਜ਼ ਇਹ ਵੀ ਬਣਵਾਈ ਆ ਤੁਸੀਂ ਨੇ ਆਪਣੀ?
ਕੁਛ
ਇਹ ਵੀ ਫਿਲਮ ਫਿਲਮ ਵਿੱਚ ਜਾਂਦੀ ਹੋਊਗੀ ਜਾਂ ਸਿਸਟਮ?
ਇਹ ਵੈਸੇ ਬਣਾ ਲਈ ਸੀ।
ਅੱਛਾ, ਵੈਸੇ ਹੀ ਬਣਵਾ ਲਈ ਸੀ।
ਹਾਂਜੀ ਹਾਂਜੀ, ਮਰੂਤੀ ਦੀ ਗੱਡੀ ਦੀ।
ਅੱਛਾ, ਵੈਸੇ ਹੀ ਐਕਸਪੈਰੀਮੈਂਟ ਕਰ ਲਿਆ ਸੀ ਆਪੇ।
ਹਾਂ, ਪਰ ਕੁਛ ਮੈਂ ਮਰੂਤੀ ਦੀ ਗੱਡੀ ਦੀ ਬਣਾ ਲਈ ਸੀ, ਮੈਂ ਚੱਕਿਆਂ ਵਾਲੀ ਗੱਡੀ ਮਿਲਦੀ ਨਹੀਂ ਹੈਗੀ, ਆਪ ਐਕਸਪੈਰੀਮੈਂਟ ਕਰਿਆ ਹੋਇਆ ਜੀ ਇਹ।
ਅੱਛਾ, ਇਹ ਫਿਰ ਕਿੱਥੋਂ ਲੈ ਗਿਆ? ਇਹ ਸੌਖਾ ਹੀ ਮਿਲ ਗਿਆ ਸੀ, ਇਹ ਵੀ ਨਹੀਂ ਕਿਤੇ ਦੇਖਦੇ ਹੋ।
ਸੌਖਾ ਹੀ ਮਿਲ ਗਿਆ ਸੀ ਬਾਈ ਜੀ, ਇਹ ਤਾਂ ਮੋਰਿੰਡੇ ਤੋਂ ਮਿਲ ਗਈ ਸੌਖਾ ਹੀ।
ਤਾਂ ਬਾਈ ਜੀ, ਜਿਵੇਂ ਤੁਸੀਂ ਇੱਥੇ ਹੀ ਸਾਰਾ ਕੰਮ ਆਪਣਾ ਸ਼ੁਰੂ ਕੀਤਾ ਹੈ ਨਾ, ਮਤਲਬ ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖਦੇ ਹੋ।
ਹਾਂਜੀ ਹਾਂਜੀ।
ਅੱਜ ਕੱਲ੍ਹ ਪੁਰਾਣੀਆਂ ਚੀਜ਼ਾਂ ਦਾ ਕੀ ਸਾਂਭਣੀਆਂ ਨੇ, ਪੰਜਾਬ ਨੂੰ ਛੱਡ ਕੇ ਹੀ ਨੌਜਵਾਨਾਂ 'ਚ ਹੋੜ ਲੱਗੀ ਹੋਈ ਬਾਹਰ ਚਲੇ ਜਾਈਏ, ਜਾਂ ਕੀ ਕਹੋਗੇ ਵੀ ਇੱਥੇ ਕੰਮ ਹੈਗਾ ਜਾਂ ਨਹੀਂ ਹੈਗਾ ਕੀ?
ਬਈ ਜਿੰਨਾ ਪੈਸਾ ਲਾ ਕੇ ਆਪਾਂ ਮੇਰੇ ਨਾਲ 35-40 ਲੱਖ ਬਾਹਰ ਜਾਂਦੇ ਹਾਂ, ਜੇ ਆਪਾਂ ਚਾਹੀਏ ਉਨੇ ਕੰਮ ਨਾਲ ਆਪਾਂ ਉਰੇ ਵੀ ਕੋਈ ਕੰਮ ਸ਼ੁਰੂ ਕਰ ਸਕਦੇ ਹਾਂ। ਪਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਬਾਹਰ ਦਾ ਵੱਲ ਜ਼ਿਆਦਾ ਥੋੜ੍ਹਾ ਜਿਹਾ ਕਰੇਜ਼ ਹੋਇਆ ਪਿਆ ਵੀ ਉੱਧਰ ਚਲੇ ਜਾਈਏ। ਪਰ ਮੇਰੇ ਹਿਸਾਬ ਨਾਲ ਜੀ ਜਿੰਨੇ ਪੈਸੇ ਅਸੀਂ ਉੱਧਰ ਖਰਚਦੇ, ਇੰਨੇ ਪੈਸੇ ਲਾ ਕੇ ਆਪਾਂ ਉਰੇ ਬਿਜ਼ਨਸ ਕੋਈ ਵੀ ਕਰ ਸਕਦੇ ਹਾਂ।
ਤਾਂ ਮਤਲਬ ਇੱਥੇ ਹੈਗਾ ਕੰਮ?
ਬਾਈ ਜੀ ਬਹੁਤ ਕੁਛ ਹੈ, ਕਰਨ ਵਾਲਾ ਬੰਦਾ ਚਾਹੀਦਾ ਜੀ, ਬਹੁਤ ਕੁਛ ਹੈ ਜੀ।
ਮੈਂ ਤਾਂ ਪੁੱਛ ਰਿਹਾ ਇੰਨਾ ਜ਼ੋਰ ਦੇ ਕੇ ਕਿਉਂਕਿ ਨੌਜਵਾਨ ਕਹਿੰਦੇ ਨੇ ਇੱਥੇ ਕੰਮ ਹੀ ਨਹੀਂ ਹੈਗਾ।
ਨਾ ਨਾ ਬਾਈ ਜੀ, ਤਾਂ ਵਿਹਲੇ ਲੋਕ ਆ ਕੇ ਇੱਥੋਂ ਬਾਹਰੋਂ ਆ ਕੇ ਇੱਥੇ ਕੰਮ ਕਰ ਰਹੇ ਨੇ ਜੀ, ਆਪਾਂ ਇੱਥੇ ਨਹੀਂ ਕਰ ਸਕਦੇ। ਹੁਣ ਬਹੁਤ ਕੰਮ ਆ ਜੀ, ਬੰਦਾ ਕਰਨ ਵਾਲਾ ਚਾਹੀਦਾ। ਇੰਨੇ ਪੈਸੇ ਲਾ ਕੇ ਤੁਸੀਂ ਉਰੇ ਬਹੁਤ ਸੋਹਣਾ ਕੰਮ ਕਰ ਸਕਦੇ ਆ।
ਤਾਂ ਮਤਲਬ ਪੁਰਾਣੀਆਂ ਚੀਜ਼ਾਂ ਜਿਹੜੇ ਵੇਚੀ ਜਾਂਦੇ ਨੇ, ਬਜ਼ੁਰਗਾਂ ਦੀਆਂ ਚੀਜ਼ਾਂ ਨੂੰ ਤੁਸੀਂ ਸਾਂਭ ਕੇ ਰੱਖੀਆਂ, ਹੋਰਾਂ ਦੀਆਂ ਵੀ ਲੈ ਕੇ, ਕੀ ਕਹੋਗੇ ਨੌਜਵਾਨਾਂ ਨੂੰ ਜਿਹੜੇ ਕਹੀ ਜਾਂਦੇ ਨੇ ਵੀ ਕਬਾੜ ਇਕੱਠਾ ਕਰਿਆ ਵੇਚੋ ਪਰਾਂ?
ਬਈ ਮੈਂ ਤਾਂ ਕਹਿੰਦਾ ਕੋਈ ਵੇਚਣਾ ਨਹੀਂ ਚਾਹੀਦਾ ਜੀ, ਬਾਅਦ 'ਚ ਜਾ ਕੇ ਪਛਤਾਵੇ ਨਾਲੋਂ ਉਹ ਚੀਜ਼ਾਂ ਮਿਲਦੀਆਂ ਹੀ ਨਹੀਂ ਜੀ। ਨਾਲੇ ਆਪਣਾ ਬਹੁਤ ਪਿਆਰ ਹੁੰਦਾ ਹੈਗਾ, ਚਾਹੇ ਆਪਣਾ ਪੁਰਾਣਾ ਸਕੂਟਰ ਆ, ਸਾਈਕਲ ਆ ਜੀ, ਕੁਛ ਵੀ ਆ, ਘਰ ਆ, ਉਹਨੂੰ ਪੂਰਾ ਸਾਂਭ ਕੇ ਰੱਖੋ।
ਜੇ ਮਤਲਬ ਪੁਰਾਣੀ ਚੀਜ਼ ਤੁਸੀਂ ਉਹ ਰੱਖਿਆ, ਤੁਸੀਂ ਕਿਹਾ ਉਹਦੀ ਬਦੌਲਤ ਮੈਨੂੰ ਆਮਿਰ ਖਾਨ ਨੂੰ ਮਿਲਣ ਦਾ ਮੌਕਾ ਮਿਲਿਆ ਹੈ ਨਾ, ਤਾਂ ਬੜੀ ਗੱਲ ਹੈ ਇਹ।
ਹਾਂ, ਟਰੈਕਟਰ ਦੀ ਬਦੌਲਤ। ਹਾਂਜੀ ਹਾਂਜੀ। ਕਿਸੇ ਟਾਈਮ ਸਾਨੂੰ ਸਮਝ ਸਾਡਾ ਮਜ਼ਾਕ ਬਣਾਇਆ ਸੀ, ਅੱਜ ਉਹ ਸਾਡੀ ਪਹਿਚਾਣ ਹੈ ਟਰੈਕਟਰ ਜੀ।
ਆਓ ਕਿਸੇ ਟਾਈਮ ਨਾਲ ਦੇ ਕਹਿੰਦੇ ਹੁੰਦੇ ਸੀ ਫਿੱਟ ਫਿੱਟ ਆ ਤੁਹਾਡੇ ਕੋਲ।
ਹਾਂ, ਫਿੱਟ ਫਿੱਟ ਸਾਡੇ ਕੋਲ ਜੀ। Dhaba ਤਾਂ ਇਹ ਚੀਜ਼ ਆ ਸਾਡੇ ਤਾਂ। ਮੈਂ ਬੀਐਡ ਕਰਦਾ ਸੀ ਜੀ, ਮੈਨੂੰ ਮੈਡਮ ਨੇ ਠਾਲ ਕੇ ਪੁੱਛਿਆ ਵੀ ਤੁਹਾਡੀ ਲਾਈਨ ਤਾਂ ਬੀਐਡ ਵਾਲੀ ਹੈ ਨਹੀਂ, ਵੀ ਐਮਬੀਏ ਕਰ ਲੈਣੀ ਸੀ। ਮੈਂ ਮੈਡਮ Dhaba ਸਾਡੇ ਹੱਡਾਂ 'ਚ ਆ ਜੀ, ਮੈਂ ਤਾਂ ਚੌਥੀ ਪੰਜਵੀਂ ਤੋਂ ਢਾਬੇ 'ਤੇ ਬਹਿਣਾ, ਵੀ ਉਹ ਡਿਗਰੀ ਕਰਨ ਦੀ ਸਾਨੂੰ ਲੋੜ ਨਹੀਂ, ਉਹ ਤਾਂ ਸਾਡੇ ਕੋਲ ਹੈਗੀ ਓ ਸਮਝ ਲਓ।
ਜੇ ਮੰਨ ਲਓ ਹੁਣ ਆਪਣੇ ਕਹਿੰਦੇ ਨੇ ਬਹੁਤ ਬੰਦੇ ਹਨਾ, ਜੇ ਮੰਨ ਲਓ ਇਹ Dhaba ਤੁਸੀਂ, ਅਸੀਂ ਜੱਦੇ ਲੰਘਦੇ ਹਾਂ ਇੱਥੇ, ਤੁਸੀਂ ਦੱਸਿਆ 12 ਦੇ ਵਿੱਚ ਬੀਐਡ ਕੀਤੀ, ਮੰਨ ਲਓ ਜਦ ਢਾਬੇ ਦੀ ਦਿੱਖ ਹੋਰ ਸੀ, ਹੁਣ ਢਾਬੇ ਦੀ ਦਿੱਖ ਹੋਰ ਆ। ਮੰਨ ਲਓ ਅੱਜ ਕੱਲ੍ਹ ਨੌਜਵਾਨ ਕਹਿੰਦੇ ਨੇ ਵੀ ਅਸੀਂ ਇਕੱਠਾ ਹੀ ਲਾ ਦਈਏ 25-30 ਲੱਖ ਰੁਪਈਆ ਵੀ ਉਹ ਕਰਕੇ ਬਹਿ ਜਾਈਏ।
ਹਾਂ ਇਹ ਬਾਈ ਜਿੱਦਣ ਇਹ ਕੁਛ ਨਹੀਂ, ਜਦੋਂ ਪਾਪਾ ਨੇ ਮੈਨੂੰ Dhaba ਸੰਭਾਲਿਆ, ਚਲੋ ਉਦੋਂ ਸਾਡੇ ਕੋਲ ਇੱਕ ਟਰੈਕਟਰ ਸੀ।
ਕਿੱਥੋਂ ਕੁ ਸ਼ੁਰੂ ਕੀਤਾ ਸੀਗਾ?
ਪਹਿਲਾਂ ਤਾਂ ਮੈਂ ਨੌਕਰੀ ਪਿੱਛੇ ਭੱਜਦਾ ਫਿਰੀ ਗਿਆ, ਐਮਏ ਕਰਨ ਲੱਗ ਗਿਆ ਵੀ ਚਲ ਨੌਕਰੀ ਮਿਲ ਜੂ, ਨੌਕਰੀ ਮਿਲੀ ਨਹੀਂ। ਫਿਰ ਇਸ ਲਾਈਨ 'ਚ ਆਇਆ, ਮੇਰੇ ਮਨ 'ਚ ਵੀ ਕੁਛ ਨਾ ਕੁਛ ਅਲੱਗ ਕਰਿਆ ਜਾਵੇ, ਵੀ ਚਲੋ ਟਰੈਕਟਰਾਂ ਪਿੱਛੇ ਪੈ ਗਏ, ਕੁਛ ਹੋਰ ਆ, ਸਕੂਟਰ ਮੋਟਰਸਾਈਕਲ ਕੁਛ ਮਿਲ ਗਿਆ, ਪਰ ਬਾਈ ਜੀ ਇਸਦੀ ਬਦੌਲਤ ਸਾਨੂੰ ਬਹੁਤ ਅਲੱਗ ਸਾਡੀ ਪਹਿਚਾਣ ਆ। ਟਰੈਕਟਰ ਹੀ ਸਮਝੋ ਸਾਡੀ ਸ਼ਾਨ ਆ ਜੀ ਪੂਰੀ।
ਤਾਂ ਸਮਾਂ ਦੇਣ ਲਈ ਧੰਨਵਾਦ ਬਾਈ ਜੀ।
ਧੰਨਵਾਦ ਜੀ ਬਹੁਤ।
ਤਾਂ ਇਹ ਸੀ ਬਾਈ ਲਖਵਿੰਦਰ ਸਿੰਘ, ਭੂਰੇ ਦਾ Dhaba ਜਿਹੜਾ ਇਹਨਾਂ ਦਾ। ਤੁਸੀਂ ਸਰਹੰਦ ਤੋਂ ਮੋਹਾਲੀ ਨੂੰ ਜਦੋਂ ਜਾਂਦੇ ਆ, ਚੰਡੀਗੜ੍ਹ ਨੂੰ ਜਾਂਦੇ ਹੋ, ਬਡਾਲੀ ਦੇ ਕੋਲ Dhaba ਪੈਂਦਾ ਇਹ। ਤਾਂ ਸਭ ਤੋਂ ਵੱਡੀ ਗੱਲ ਇਹ ਸੀ ਤੁਹਾਨੂੰ ਦਿਖਾਉਣ ਦੀ ਕਿ ਇਹਨਾਂ ਨੇ ਟਰੈਕਟਰ ਨੇ ਜਿਹੜੇ Antique ਪੀਸ ਨੇ ਜਿਹੜੇ ਟਰੈਕਟਰਾਂ ਦੇ, ਬਾਈਲਾਰਸ ਟਰੈਕਟਰ ਹੈ, ਉਹਦੀ ਬਦੌਲਤ ਇਹਨਾਂ ਨੂੰ ਆਮਿਰ ਖਾਨ ਨੂੰ ਮਿਲਣ ਦਾ ਮੌਕਾ ਮਿਲਿਆ, ਹੋਰਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਨੌਜਵਾਨਾਂ ਲਈ ਵੀ ਪ੍ਰੇਰਨਾ ਸਰੋਤ ਨੇ ਜਿਹੜੇ ਕਹਿੰਦੇ ਨੇ ਪੰਜਾਬ ਦੇ ਵਿੱਚ ਕੁਝ ਨਹੀਂ। ਪੰਜਾਬ ਦੇ ਵਿੱਚ ਕੀ ਕੁਝ ਹੈ, ਇਹ ਤੁਹਾਨੂੰ ਦਿਖਾਇਆ ਅੱਜ। ਪੰਜਾਬ ਦੇ ਵਿੱਚ ਸਭ ਕੁਝ ਹੈ, ਸਾਡੀ ਨੀਅਤ ਚਾਹੀਦੀ ਹੈ ਕਰਨ ਦੀ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, ਭੂਰੇ ਦਾ Dhaba, ਬਡਾਲੀ।